ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਅਕੇਲੀ ਖੇਤੀ ਨਾਲ ਮੁਨਾਫਾ ਬੜਾ ਸੀਮਿਤ ਹੋ ਗਿਆ। ਆਪਾਂ ਜਿੱਦਾਂ ਦੌਰ ਚੱਲ ਰਿਹਾ ਹੈ, ਸਾਨੂੰ ਥੋੜ੍ਹਾ ਜਿਹਾ ਦੂਜੇ ਜਿਹੜੇ ਸਹਾਇਕ ਕਿੱਤੇ ਆ, ਖੇਤੀ ਖੇਤੀਬਾੜੀ ਨਾਲ ਜਿਹੜੇ ਵੀ ਸਹਾਇਕ ਕਿੱਤੇ ਆ, ਉਹਨਾਂ ਨੂੰ ਵੀ ਅਪਣਾਉਣਾ ਚਾਹੀਏ, ਜਿਸਸੇ ਕਿ ਸਾਡਾ ਮੁਨਾਫਾ ਵਧ ਜਾਏ। ਇਸਕੇ ਲਈ ਇੱਕ ਜਿਹੜਾ ਨਇਆ ਸਿਸਟਮ ਆਇਆ ਹੈ, ਉਸ ਉਸ ਵਿੱਚ ਉਸ ਨੂੰ ਆਪਾਂ ਬੋਲਦੇ ਹਾਂ ਸੰਯੁਕਤ ਖੇਤੀਬਾੜੀ ਮਾਡਲ। ਇਸਮੇਂ ਇੰਗਲਿਸ਼ ਵਿੱਚ ਆਪਾਂ ਬੋਲ ਦੇਤੇ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ। ਇਸ ਵਿੱਚ ਆਪਾਂ ਕਰਦੇ ਕੀ ਹੈ, ਆਪਾਂ ਖੇਤੀਬਾੜੀ ਤਾਂ ਆਪਾਂ ਕਰਦੇ ਹੀ ਹਾਂ, ਇਸ ਦੇ ਨਾਲ ਨਾਲ ਤੁਹਾਨੂੰ ਜਿਹੜੇ ਵੀ ਕਿਸਾਨ ਹੈ ਉਹਨਾਂ ਨੂੰ ਆਪਾਂ ਦੱਸਦੇ ਹਾਂ ਕਿ ਤੁਸੀਂ ਲਾਈਵ ਸਟਾਕ ਫਾਰਮਿੰਗ, ਜਿਹੜੇ ਆਪਾਂ ਬੋਲਦੇ ਹਾਂ ਪਸ਼ੂ ਪਾਲਣ ਵੀ ਕਰੋ, ਨਾਲ ਨਾਲ ਮੱਛੀ ਪਾਲਣ ਵੀ ਕਰੋ, ਮੁਰਗੀ ਪਾਲਣ ਕਰੋ। ਇਹ ਔਰ ਆਪਾਂ ਦੇਖਦੇ ਹਾਂ ਖੇਤੀਬਾੜੀ ਵਿੱਚ ਖੇਤੀਬਾੜੀ ਵਿੱਚ ਵੀ ਤੁਸੀਂ ਆਪਣੀ ਖੇਤੀਬਾੜੀ ਵਿੱਚ ਵਿਭਿੰਨਤਾ ਲਾਓ, ਜਿਸ ਵਿੱਚ ਤੁਸੀਂ ਕਣਕ ਝੋਨਾ ਤੋਂ ਲਗਾਉਂਦੇ ਹੋ, ਨਾਲ ਨਾਲ ਤੁਸੀਂ ਦਾ ਦਾਲ ਵਗੈਰਾ, ਸ਼ੂਗਰ ਕੈਨ, ਗੰਨਾ ਦੀ ਖੇਤੀ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਆਪਾਂ ਬੀ ਕੀਪਿੰਗ, ਮਧੂਮੱਖੀ ਫਾਰਮ ਮਧੂਮੱਖੀ ਫਾਰਮਿੰਗ ਦਾ ਵੀ ਕੰਮ ਕਰ ਸਕਦੇ ਹਾਂ, ਸਬਜ਼ੀ ਦੀ ਖੇਤੀ ਕਰ ਸਕਦੇ ਹਾਂ। ਇਸਮੇਂ ਹੁੰਦਾ ਕੀ ਹੈ, ਇਹ ਜਿਹੜੇ ਸਾਡੇ ਕਿੱਤੇ ਹੈ ਆਪਾਂ ਇੱਕ ਹੀ ਜ਼ਮੀਨ ਵਿੱਚ ਕਰਤੇ ਹੈ। ਜਿਹੜਾ ਛੋਟਾ ਫਾਰਮਰ ਹੈ, ਮੰਨ ਲਓ ਆਪਾਂ ਦੋ ਏਕੜ ਦੀ ਖੇਤੀ ਕਰਦਾ ਹੈ ਉਹ, ਤਾਂ ਇਸਮੇਂ ਆਪਾਂ ਇਸ ਜ਼ਮੀਨ ਨੂੰ ਆਪਾਂ ਇੱਦਾਂ ਡਿਵਾਈਡ ਕਰਦੇ ਹਾਂ ਕਿ ਉਸ ਵਿੱਚ ਆਪਾਂ ਇੱਕ ਏਕੜ ਵਿੱਚ ਆਪਾਂ ਕੋਈ ਵੀ ਆਪਾਂ ਕਣਕ ਝੋਨਾ ਲਗਾ ਸਕਦੇ ਹਾਂ, ਥੋੜ੍ਹਾ ਜਿਹਾ ਏਰੀਆ ਦੋ ਜਾਂ ਤਿੰਨ ਕੈਨਾਲ ਦਾ ਆਪਾਂ ਸਬਜ਼ੀ ਅਤੇ ਦਾਲਾਂ ਲਈ ਆਪਾਂ ਰੱਖ ਲੈਂਦੇ ਹਾਂ, ਨਾਲ ਦੋ ਜਾਂ ਤਿੰਨ ਕੈਨਾਲ ਦਾ ਏਰੀਆ ਆਪਾਂ ਪਸ਼ੂ ਪਾਲਣ ਲਈ ਰੱਖ ਲੈਂਦੇ ਹਾਂ, ਥੋੜ੍ਹਾ ਜਿਹਾ ਏਰੀਆ ਆਪਾਂ ਮੱਛੀ ਪਾਲਣ ਲਈ ਰੱਖ ਲੈਂਦੇ ਹਾਂ, ਇਸ ਦੇ ਉੱਪਰ ਆਪਾਂ ਮੁਰਗੀ ਪਾਲਣ ਦਾ ਕਰ ਲੈਂਦੇ ਹਾਂ। ਜਿਹੜਾ ਸਭ ਸੇ ਪ੍ਰਚਲਿਤ ਜਿਹੜਾ ਸਿਸਟਮ ਹੈ ਉਹ ਆਪਾਂ ਦੇਖਦੇ ਹਾਂ ਫਿਸ਼ ਪੋਲਟਰੀ ਇੰਟੀਗ੍ਰੇਸ਼ਨ ਦਾ। ਇਸਮੇਂ ਕੀ ਕਰਦੇ ਹਾਂ, ਆਪਾਂ ਇੱਕ ਛੋਟਾ ਜਿਹਾ ਤਾਲਾਬ ਬਣਾ ਲੈਂਦੇ ਹਾਂ, ਉਸ ਦੇ ਉੱਪਰ ਆਪਾਂ ਇੱਕ ਮੁਰਗੀ ਦਾ ਖੁੱਡਾ ਬਣਾ ਲੈਂਦੇ ਹਾਂ, ਜਿਸ ਵਿੱਚ ਆਪਾਂ ਛੋਟਾ ਤਾਲਾਬ ਵਿੱਚ ਛੋਟਾ ਤਾਲਾਬ ਹੈ ਤਾਂ ਆਪਾਂ ਉਸ ਵਿੱਚ ਆਪਾਂ ਪਚਾਸ ਸੇ ਸੌ ਮੁਰਗੀਆਂ ਰੱਖ ਸਕਦੇ ਹਾਂ। ਇਸਮੇਂ ਫਾਇਦਾ ਕੀ ਹੁੰਦਾ ਹੈ, ਕਿਸਾਨ ਦੇ ਜਿਹੜੀ ਵੀ ਮੁਰਗੀਆਂ ਹੁੰਦੀਆਂ ਉਹਨਾਂ ਦੀ ਬਿੱਠਾਂ ਥੱਲੇ ਮੱਛੀ ਦੇ ਖਾਣ ਵਾਸਤੇ ਕੰਮ ਆਉਂਦੀ ਹੈ, ਤਾਂ ਮੱਛੀ ਦਾ ਖਰਚਾ ਬਚ ਜਾਂਦਾ ਹੈ।
ਅਸੀਂ ਟ੍ਰੈਡੀਸ਼ਨਲ ਖੇਤੀ ਦੇ ਨਾਲ ਨਾਲ ਜਿਹੜੀ ਕਣਕ ਝੋਨੇ ਦੀ ਸਾਰਾ ਪੰਜਾਬ ਖੇਤੀ ਕਰਦਾ, ਉਹਦੇ ਨਾਲ ਨਾਲ ਫੰਕਸ਼ਨਲ ਫੂਡਸ ਦੀ ਖੇਤੀ ਵੀ ਕਰਦੇ ਹਾਂ, ਜਿਹਦੇ ਵਿੱਚ ਕਾਫੀ ਨਵੀਆਂ ਫਸਲਾਂ ਅਸੀਂ ਟਰਾਈ ਕੀਤੀਆਂ ਤੇ ਉਹਨਾਂ ਦੀ ਮਾਰਕੀਟਿੰਗ ਖੁਦ ਲੈਵਲ ਤੇ ਕਰਦੇ ਹਾਂ, ਜਿਹਦੇ ਵਿੱਚ ਮੇਨ ਤੌਰ ਤੇ ਵੈਜੀਟੇਬਲਸ ਦੇ ਵਿੱਚ ਅ, ਸਾਡੇ ਕੋਲੇ ਬਰੋਕਲੀ ਬਹੁਤ ਹਾਈ ਲੈਵਲ 'ਤੇ ਸੇਲ ਪੁਆਇੰਟ ਹੈ ਅਤੇ ਇਸੇ ਤਰ੍ਹਾਂ ਕਨੋਆ ਇੱਕ ਨਵੀਂ ਫਸਲ ਹੈ ਬਹੁਤ ਟ੍ਰਡੀਸ਼ਨਲ, ਉਹ ਅਸੀਂ ਗਰੋ ਕਰਦੇ ਹਾਂ ਅਤੇ ਉਹਦੀ ਮਾਰਕੀਟ ਵੀ ਬੜੀ ਇਸਟੈਬਲਿਸ਼ਡ ਮਾਰਕੀਟ ਹੈ ਸਾਡੇ ਹੱਥ 'ਚ, ਅਤੇ ਮੈਂ ਸਾਥੀ ਕਿਸਾਨਾਂ ਨੂੰ ਵੀ ਉਹ ਫਸਲਾਂ ਕਰਨ ਲਈ ਪ੍ਰੋਤਸਾਹਨ ਕਰਦਾ ਰਹਿੰਦਾ। ਇਸੇ ਤਰ੍ਹਾਂ ਸਾਡੇ ਕੋਲੇ ਜਿਵੇਂ ਕਰੋਨਾ ਪੈਨਡੈਮਿਕ ਦੇ ਵਿੱਚ ਬਹੁਤ ਹੀ ਫੂਡ 'ਤੇ ਲੋਕਾਂ ਦੀ ਚਰਚਾ ਹੁੰਦੀ ਰਹਿੰਦੀ ਕੀ ਖਾਣਾ ਚਾਹੀਦਾ, ਇਸੇ ਤਰ੍ਹਾਂ ਅਸੀਂ ਜਿਹੜੀਆਂ ਨਵੀਆਂ ਫਸਲਾਂ ਦੇ ਨਾਲ ਨਾਲ ਟ੍ਰਡੀਸ਼ਨਲ ਫਸਲ ਜਿਹੜੀ ਕਿ ਪੁਰਾਣੇ ਜ਼ਮਾਨੇ ਤੋਂ ਆਪਣੇ ਵਿੱਚ ਹਲਦੀ ਦੀ ਕਾਸ਼ਤ ਹੁੰਦੀ ਹੈ, ਉਸ ਨੂੰ ਵੀ ਬੜਾਵਾ ਬਹੁਤ ਦੇ ਕੇ ਅਤੇ ਲੋਕਾਂ ਦੇ ਵਿੱਚ ਹਲਦੀ ਦੀ ਜਿਹੜੀ ਵਰਤੋਂ ਹੈ ਉਹਨੂੰ ਸਹੀ ਢੰਗ ਨਾਲ ਵਰਤਣ 'ਤੇ ਪ੍ਰਮੋਟ ਕੀਤਾ, ਕਿਸ ਤਰ੍ਹਾਂ ਉਹ ਵਰਤਣੀ ਹੈ। ਅਤੇ ਜਿਹੜੀਆਂ ਨਵੇਂ ਨਵੇਂ ਫੂਡ ਜਿਵੇਂ ਹੁਣ ਮਿਲਟਸ 'ਤੇ ਅਸੀਂ ਬਹੁਤ ਕੰਮ ਪਹਿਲਾਂ ਤੋਂ ਹੀ ਸ਼ੁਰੂ ਕੀਤਾ ਹੋਇਆ ਹੈ ਕਿ ਬਾਜਰਾ ਬਹੁਤ ਪੁਰਾਣੀ ਆਪਣੀ ਫਸਲ ਸੀਗੀ ਜਿਹਨੂੰ ਕਿ ਅਣਗੌਲਿਆ ਕੀਤਾ ਗਿਆ ਖੋਜ 'ਚ ਵੀ ਅਤੇ ਕਿਸਾਨਾਂ ਵੱਲੋਂ ਵੀ, ਅਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਨਵੀਆਂ ਨਵੀਆਂ ਵਰਾਇਟੀਆਂ ਸਾਊਥ ਇੰਡੀਆ ਤੋਂ ਮੰਗਵਾ ਕੇ ਆਪਣੇ ਤੌਰ 'ਤੇ ਟਰਾਇਲ ਕਰਕੇ ਅਤੇ ਉਹਨਾਂ 'ਚੋਂ ਕੁਛ ਵਰਾਇਟੀਆਂ ਆਇਡੈਂਟੀਫਾਈ ਕੀਤੀਆਂ ਜਿਨ੍ਹਾਂ ਦਾ ਮਿਲਟਸ ਦਾ ਬਹੁਤ ਹੀ ਜ਼ਿਆਦਾ ਮਾਰਕੀਟ ਗਰੋ ਹੋ ਰਹੀ ਹੈ ਅਤੇ ਲੋਕਾਂ 'ਚ ਅਵੇਅਰਨੈਸ ਹੋਈ ਹੈ ਅਤੇ ਅਸੀਂ ਉਹਨੂੰ ਮਾਰਕੀਟ ਸਿੱਧੇ ਤੌਰ 'ਤੇ ਕਰਨਾ ਸ਼ੁਰੂ ਕੀਤਾ ਹੈ। ਇਸੇ ਤਰ੍ਹਾਂ ਜਿਹੜੀ ਹਾਈ ਪ੍ਰੋਟੀਨ ਮੱਕੀ ਹੈ, ਇਸੇ ਤਰ੍ਹਾਂ ਇੱਕ ਬੇਬੀ ਕੋਰਨ ਪੀ ਏ ਯੂ ਵੱਲੋਂ ਸ਼ੁਰੂ ਕੀਤੀ ਹੋਈ ਸੀ ਬੜੇ ਸਾਲ ਪਹਿਲਾਂ ਤੋਂ, ਉਹ ਵੀ ਕਾਫੀ ਪ੍ਰਮੋਟ ਹੋਈ ਸੀ, ਪਰ ਉਹਦੀ ਹੁਣ ਫੇਰ ਦੁਬਾਰਾ ਮੰਗ ਵੱਧ ਗਈ ਹੈ ਅਤੇ ਉਸ ਦੇ ਵਿੱਚ ਵੀ ਕਾਫੀ ਮੁਨਾਫਾ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਦੀਆਂ ਕਈ ਨਵੀਆਂ ਫਸਲਾਂ ਨੇ ਜਿਨ੍ਹਾਂ ਦੇ ਵਿੱਚ ਵੈਲਿਊ ਐਡੀਸ਼ਨ ਤੋਂ ਬਿਨਾਂ ਹੀ ਜ਼ਿਆਦਾ ਮੁਨਾਫੇ ਹਨ। ਅਤੇ ਜਿਹੜੀ ਟ੍ਰਡੀਸ਼ਨਲ ਆਪਣੇ ਕੋਲ ਕਣਕ ਦੀ ਖੇਤੀ ਹੈ ਜਾਂ ਝੋਨੇ ਦੀ ਖੇਤੀ ਹੈ, ਉਹਦੇ ਵਿੱਚ ਅਸੀਂ ਬਾਸਮਤੀ ਨੂੰ ਪਹਿਲ ਦਿੰਦੇ ਹਾਂ ਅਤੇ ਨਾਲ ਦੀ ਨਾਲ ਅਸੀਂ ਚਪਾਤੀ ਵਨ ਜਿਹੜੀ ਪੀ ਏ ਯੂ ਦੀ ਇੱਕ ਵਰਾਇਟੀ ਹੈ ਅਤੇ ਹਾਈ ਜ਼ਿੰਕ ਵਾਲੀ ਵਰਾਇਟੀ ਹੈ, ਉਹਨਾਂ ਨੂੰ ਪਹਿਲ ਦੇ ਕੇ ਉਹਨਾਂ ਦੀ ਅਵੇਅਰਨੈਸ ਕ੍ਰੀਏਟ ਕਰਕੇ ਅਤੇ ਆਪਣੇ ਗਾਹਕਾਂ ਨੂੰ ਉਸ ਦੀ ਸੇਲ ਸਿੱਧੇ ਤੌਰ 'ਤੇ ਕਰਦੇ ਹਾਂ ਬਿਨਾਂ ਮੰਡੀ ਤੋਂ। ਇਸ ਤਰ੍ਹਾਂ ਦੇ ਸਹਾਇਕ ਧੰਦੇ ਅਸੀਂ ਆਪਣੀ ਟ੍ਰਡੀਸ਼ਨਲ ਖੇਤੀ ਦੇ ਵਿੱਚੋਂ ਹੀ ਕੱਢ ਕੇ ਸਹਾਇਕ ਧੰਦਿਆਂ ਨੂੰ ਅੱਗੇ ਵਧਾਇਆ ਹੈ ਅਤੇ ਮੁਨਾਫਿਆਂ ਨੂੰ ਦੁੱਗਣੇ ਦੀ ਜਗ੍ਹਾ ਚੌਗਣਾ ਕਰ ਦਿੱਤਾ ਹੈ।
ਅਸੀਂ ਉੱਨੀ ਸੌ ਨੜਿਨਵੇਂ ਦੇ ਵਿੱਚ ਪੀ ਏ ਯੂ ਤੋਂ ਇੱਕ ਸੂਰ ਪਾਲਣ ਦੀ ਟ੍ਰੇਨਿੰਗ ਲੈ ਕੇ ਛੋਟੇ ਜਿਹੜੇ ਬੱਚੇ ਨੇ ਸੂਰਾਂ ਦੇ, ਉਹ ਰੱਖਣੇ ਸ਼ੁਰੂ ਕੀਤੇ ਸੀ ਅਤੇ ਯੂਨੀਵਰਸਿਟੀ ਨੇ ਇੱਕ ਸਾਨੂੰ ਮੱਤੇਵਾੜੇ ਫਾਰਮ ਸੀ, ਉੱਥੇ ਲੈ ਕੇ ਗਏ ਸੀਗੇ, ਜਿੱਥੇ ਸੂਰਾਂ ਦਾ ਫਾਰਮ ਆ, ਅਤੇ ਉੱਥੋਂ ਇੱਕ ਅਸੀਂ ਸਟਾਰਟਿੰਗ ਕੀਤੀ ਸੀ ਛੋਟੇ ਬੱਚਿਆਂ ਤੋਂ, ਅਤੇ ਉਹ ਜਿਹੜਾ ਪ੍ਰੋਗਰਾਮ ਅੱਜ ਵੱਧਦਾ ਵੱਧਦਾ ਕਾਫੀ ਵੱਡੇ ਸਕੇਲ 'ਤੇ ਪਹੁੰਚ ਗਿਆ ਹੈ, ਜਿਹਨੂੰ ਕਿ ਅਸੀਂ ਪੰਜ ਸੌ ਤੱਕ ਹੁਣ ਜਿਹੜੀ ਇਹਦੀ ਫਾਰਮਿੰਗ ਆ ਉਹ ਲਿਜਾ ਚੁੱਕੇ ਹਾਂ। ਅਤੇ ਇਸ ਤਰੀਕੇ ਨਾਲ ਜਿਹੜੀਆਂ ਟ੍ਰੇਨਿੰਗਾਂ ਨੇ ਕਾਫੀ ਮੈਂ ਕੀਤੀਆਂ, ਜਿਵੇਂ ਕਿ ਹੋਲੈਂਡ ਦੇ ਵਿੱਚ ਇੱਕ ਟ੍ਰੇਨਿੰਗ ਕਰਨ ਦਾ ਮੌਕਾ ਮਿਲਿਆ, ਉੱਥੇ ਜਾ ਕੇ ਜਿਹੜੀ ਸੂਰ ਪਾਲਣ ਦੀ ਮੈਨੇਜਮੈਂਟ ਦੀ ਟ੍ਰੇਨਿੰਗ ਆ ਉਹ ਕੀਤੀ। ਜਿਵੇਂ ਆਪਣੇ ਪੀ ਏ ਯੂ ਦੇ ਵਿੱਚ ਕਿਸਾਨ ਮੇਲਾ ਲੱਗਦਾ ਹੈ, ਉਸ ਤਰੀਕੇ ਦਾ ਜਰਮਨੀ ਦੇ ਵਿੱਚ ਇੱਕ ਮੇਲਾ ਲੱਗਦਾ ਹੈ ਜਿਹਨੂੰ ਈਰੋਟਾਇਰ ਕਹਿੰਦੇ ਨੇ, ਉਹ ਦੇਖਣ ਦਾ ਮੌਕਾ ਮਿਲਿਆ। ਉੱਥੇ ਚਾਰ ਦਿਨ ਇੰਨਾ ਵਧੀਆ ਉਹਦੇ 'ਤੇ ਦੇਖਿਆ ਗਿਆ ਕਿ ਜਿਹੜੀ ਇਹਦੀ ਫਾਰਮਿੰਗ ਆ ਬਹੁਤ ਵੱਡੇ ਲੈਵਲ 'ਤੇ ਕੀਤੀ ਜਾ ਸਕਦੀ ਹੈ। ਅਤੇ ਇੱਕ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਆ, ਉਹ ਮੈਨੂੰ ਇੱਕ ਕੈਨੇਡਾ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ, ਜਿੱਥੇ ਫਰੋਜ਼ਨ ਸੀਮਨ ਆ ਜਿਹੜਾ ਸੂਰਾਂ ਦੇ ਵਿੱਚ ਅਸੀਂ ਪਹਿਲੀ ਵਾਰ ਇੰਡੀਆ ਦੇ ਵਿੱਚ ਇੰਟਰੋਡਿਊਸ ਕੀਤਾ, ਜਿਹਦੇ ਨਾਲ ਬੱਚਿਆਂ ਦੀ ਜਿਹੜੀ ਗਰੋਥ ਆ ਉਹ ਜ਼ਿਆਦਾ ਹੁੰਦੀ ਹੈ। ਅਤੇ ਜਿਹੜੀਆਂ ਬਰੀਡਾਂ ਨੇ ਜਿਵੇਂ large white Yorkshire, Landrace and Duroc, ਉਹ ਉੱਥੋਂ ਅਸੀਂ ਇੰਪੋਰਟ ਕਰਕੇ ਇੱਥੇ ਪੰਜਾਬ ਦੇ ਵਿੱਚ ਡਿਵੈਲਪ ਕੀਤੀ, ਜਿਹਦੇ ਨਾਲ ਨੀਲ ਜਿਹੜਾ ਆਪਣਾ ਮੀਟ ਆ ਉਹ ਲੀਨ ਹੋ ਗਿਆ ਅਤੇ ਜਿਹੜੀ ਫੈਟ ਆ ਉਹ ਕਾਫੀ ਘਟੀ। ਅਤੇ ਉਹ ਲੀਨ ਮੀਟ ਦੀ ਜਿਹੜੀ ਆ ਡਿਮਾਂਡ ਆ ਆਪਣੇ ਪੰਜਾਬ ਦੇ ਵਿੱਚ ਕੀ ਅਦਰ ਸਟੇਟਾਂ ਦੇ ਵਿੱਚ ਵੀ ਉਹਦੀ ਡਿਮਾਂਡ ਵਧਣੀ ਸ਼ੁਰੂ ਹੋ ਗਈ ਅਤੇ ਉਹਨੂੰ ਅਸੀਂ ਬਰੀਡ ਦੇ ਤੌਰ 'ਤੇ ਕਾਫੀ ਅੱਛੇ ਸਕੇਲ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਵੇਚਿਆ। ਹਾਂਜੀ, ਸੂਰ ਪਾਲਣ ਦੇ ਕਿੱਤੇ ਦੇ ਨਾਲ ਨਾਲ ਅਸੀਂ ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਤੋਂ ਜਿਹੜੇ ਇਹਦੇ ਪ੍ਰੋਡਕਟ ਬਣਦੇ ਨੇ, ਪ੍ਰੋਸੈਸਿੰਗ ਹੁੰਦੀ ਆ, ਉਹ ਉਹਦੀ ਟ੍ਰੇਨਿੰਗ ਲੈ ਕੇ ਜਿਹੜੇ ਇਹਦੇ ਵਿੱਚ ਸੂਰ ਦਾ ਮੀਟ ਆ ਜਾਂ ਅਚਾਰ ਨੇ, ਜਿਹੜੇ ਇਹਨੂੰ ਆਪਾਂ ਪਿੱਕਲ ਕਹਿੰਦੇ ਹਾਂ, ਚਿਕਨ, ਮਟਨ, ਪੋਰਕ, ਉਹ ਬਣਾ ਕੇ ਅਸੀਂ ਮਾਰਕੀਟ ਦੇ ਵਿੱਚ ਸਪਲਾਈ ਕਰ ਰਹੇ ਹਾਂ ਅਤੇ ਆਪਣੇ ਔਨ ਫਾਰਮ ਤੋਂ ਅੱਛੀ ਕੁਆਲਿਟੀ ਦੇ ਵਿੱਚ, ਅੱਛੀ ਮਿਕਦਾਰ ਦੇ ਵਿੱਚ ਉਹਨੂੰ ਵੇਚ ਰਹੇ ਹਾਂ। ਕਿਉਂਕਿ ਜੇ ਆਪਾਂ ਇੱਕ ਸਹਾਇਕ ਕਿੱਤਾ ਕਰਦੇ ਹਾਂ ਤਾਂ ਉਹਦੇ ਨਾਲ ਹੋਰ ਜਿਹੜੇ ਪ੍ਰੋਸੈਸਿੰਗ ਵਾਲੇ ਨੇ, ਦੂਸਰੇ ਸਹਾਇਕ ਕਿੱਤੇ ਆਪਣੇ ਆਪ ਜੁੜਨੇ ਸ਼ੁਰੂ ਹੋ ਜਾਂਦੇ ਹਨ ਅਤੇ ਇਸ ਕਰਕੇ ਇਹਦੇ ਵਿੱਚ ਜਿਹੜੀ ਆਮਦਨ ਆ ਉਹ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ।
ਸਹਾਇਕ ਧੰਦੇ ਜਿਵੇਂ ਕਿ ਆਪਾਂ ਕਹਿ ਦਈਏ ਕੋਈ ਸਹਾਇਕ, ਸਹਾਇਕ ਦਾ ਮਤਲਬ ਹੁੰਦਾ ਕੋਈ ਸਹਾਇਤਾ 'ਤੇ ਕੰਮ ਕਰਨਾ। ਇਸੇ ਤਰੀਕੇ ਨਾਲ ਸਹਾਇਕ ਧੰਦੇ ਜਿਹੜੇ ਨੇ ਉਹ ਜੇ ਮੇਨ ਧੰਦੇ ਨਾਲ ਜੁੜਦੇ ਨੇ ਤਾਂ ਮੇਨ ਧੰਦੇ ਨਾਲ ਜੁੜ ਕੇ ਸਾਨੂੰ ਕੁਝ ਆਮਦਨ 'ਚ ਵਾਧਾ ਕਰਦੇ ਨੇ। ਇਹਦਾ ਮਤਲਬ ਹੁੰਦਾ ਕਿ ਜਿਵੇਂ ਮੇਰੇ ਕਿਸਾਨ ਵੀਰ ਜਿਨ੍ਹਾਂ ਕੋਲ ਇੱਕ ਘੰਟਾ, ਦੋ ਘੰਟੇ ਜਾਂ ਤਿੰਨ ਘੰਟੇ ਫ੍ਰੀ ਟਾਈਮ ਹੈ, ਤਾਂ ਉਸ ਦੇ ਵਿੱਚ ਉਹ ਧੰਦੇ ਨੂੰ ਅਪਣਾ ਕੇ ਥੋੜ੍ਹਾ ਮੋਟਾ ਆਮਦਨ ਲੈਣ ਅਤੇ ਆਪਣੀ ਜਿਹੜੀ ਆਮਦਨ ਦਾ ਸਰੋਤ ਵਧਾਉਣ। ਫਾਰ ਐਗਜ਼ਾਮਪਲ ਜਾਂ ਕਿਸੇ ਉਦਾਹਰਨ ਦੇ ਤੌਰ 'ਤੇ ਜੇ ਮੇਰੇ ਕੋਲ ਦੋ ਘੰਟੇ ਵਾਧੂ ਨੇ ਤਾਂ ਮੈਂ ਖੁੰਬਾਂ ਦਾ ਕੰਮ ਕਰ ਲਾਂ ਉਸ ਪੀਰੀਅਡ ਦੇ ਵਿੱਚ, ਜਾਂ ਮੈਂ ਆਪਣੀ ਮੱਖੀ ਪਾਲਣ ਦਾ ਕੰਮ ਕਰ ਲਾਂ, ਤਾਂ ਇਸ ਤਰੀਕੇ ਨਾਲ ਮੈਂ ਆਪਣੀ ਆਮਦਨ ਵਧਾ ਸਕਦਾ। ਇਸ ਨੂੰ ਆਪਾਂ ਸਹਾਇਕ ਧੰਦੇ ਕਹਿੰਦੇ ਹਾਂ। ਹੁਣ ਆਪਾਂ ਇਹ ਸਮਝੀਏ ਕਿ ਸਹਾਇਕ ਧੰਦੇ ਕਿਹੜੇ-ਕਿਹੜੇ ਕਰ ਸਕਦੇ ਹਾਂ ਜਾਂ ਕਿਹੜੇ-ਕਿਹੜੇ ਹੁੰਦੇ ਨੇ। ਸਹਾਇਕ ਧੰਦਿਆਂ ਦੇ ਵਿੱਚ ਜਿਵੇਂ ਖੁੰਬਾਂ ਦੀ ਕਾਸ਼ਤ ਇੱਕ ਸਹਾਇਕ ਧੰਦਾ ਹੈ, ਇਸੇ ਤਰ੍ਹਾਂ ਸੂਰ ਪਾਲਣ, ਮੱਖੀ ਪਾਲਣ, ਡੇਅਰੀ ਫਾਰਮਿੰਗ, ਪੋਲਟਰੀ ਫਾਰਮਿੰਗ, ਉਸ ਤੋਂ ਇਲਾਵਾ ਪ੍ਰੋਸੈਸਿੰਗ ਜਿਹਦੇ ਵਿੱਚ ਆਪਾਂ ਅਚਾਰ, ਚਟਨੀਆਂ, ਮੁਰੱਬੇ ਤਾਂ ਬਣਾਉਣੇ ਹੀ ਬਣਾਉਣੇ ਆ, ਦੂਸਰੇ ਪਾਸੇ ਆਪਾਂ ਹਲਦੀ ਜਾਂ ਇਸ ਤਰ੍ਹਾਂ ਦੇ ਪ੍ਰੋਡਕਟ ਤਿਆਰ ਕਰਕੇ ਉਹ ਵੇਚ ਸਕਦੇ ਹਾਂ। ਇਸੇ ਵਿੱਚ ਆਪਾਂ ਅੱਜ ਕੱਲ੍ਹ ਜਿਵੇਂ ਹੁਣ ਤੁਸੀਂ ਵਾਢੀ ਦੇ ਦੌਰ ਨੂੰ ਦੇਖਿਆ ਹੋਣਾ ਕਿ ਕੰਬਾਈਨਾਂ ਚੱਲਦੀਆਂ ਜਾਂ ਆਪਣੀਆਂ ਹੁਣ ਮਸ਼ੀਨਾਂ ਜਿਹੜੀਆਂ ਤੂੜੀ ਬਣਾਉਣ ਵਾਲੀਆਂ ਚੱਲ ਰਹੀਆਂ, ਇਹ ਵੀ ਅੱਜ ਕੱਲ੍ਹ ਇੱਕ ਧੰਦੇ ਦੇ ਤੌਰ 'ਤੇ ਕੰਮ ਹੋ ਰਿਹਾ ਕਿ ਕਿਸਾਨ ਇਹਨੂੰ ਕਸਟਮ ਹਾਇਰਿੰਗ ਕਹਿੰਦੇ ਆ, ਉਹਦੇ ਤੌਰ 'ਤੇ ਕਰ ਰਹੇ ਨੇ। ਤਾਂ ਇਹ ਵੀ ਇੱਕ ਸਹਾਇਕ ਧੰਦਾ। ਤਾਂ ਇਹ ਇੱਕ ਅਸੀਂ ਸਹਾਇਕ ਧੰਦਿਆਂ ਦੀ ਕਿੰਨੇ ਸਾਰੇ ਲਿਸਟ ਲਈ ਹੈ ਅਤੇ ਇਹਨੂੰ ਆਪਾਂ ਅਪਣਾ ਸਕਦੇ ਹਾਂ। ਅੱਗੇ ਗੱਲ ਆਉਂਦੀ ਹੈ ਕਿ ਸਹਾਇਕ ਧੰਦਾ ਸ਼ੁਰੂ ਕਰਨ ਤੋਂ ਪਹਿਲਾਂ ਕੀ ਸਾਨੂੰ ਕੋਈ ਸਿਖਲਾਈ ਜਾਂ ਟ੍ਰੇਨਿੰਗ ਲੈਣੀ ਜ਼ਰੂਰੀ ਹੈ? ਤਾਂ ਮੈਂ ਇੱਕ ਬੜੇ ਹੀ ਵਿਚਾਰ ਨਾਲ ਕਹਿਣਾ ਕਿ ਸਹਾਇਕ ਧੰਦਿਆਂ ਜਾਂ ਕੋਈ ਵੀ ਧੰਦਾ ਸ਼ੁਰੂ ਕਰਨ ਤੋਂ ਪਹਿਲਾਂ ਜੇ ਅਸੀਂ ਟ੍ਰੇਨਿੰਗ ਲੈ ਲਈਏ, ਮੁਹਾਰਤ ਹਾਸਲ ਕਰ ਲਈਏ, ਤਾਂ ਅਸੀਂ ਉਸ ਦੇ ਵਿੱਚ ਕਾਮਯਾਬੀ ਹੋਵਾਂਗੇ, ਸਾਡੇ ਫੇਲ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਤੇ ਇਹੀ ਚੀਜ਼ ਟ੍ਰੇਨਿੰਗ ਦੀ ਹੁੰਦੀ ਹੈ ਕਿ ਉਹ ਤੁਹਾਨੂੰ ਬਰੀਕੀਆਂ ਦੱਸੀਆਂ ਜਾਂਦੀਆਂ, ਕਦੋਂ ਆਪਾਂ ਕੰਮ ਸ਼ੁਰੂ ਕਰਨਾ, ਕਿਹੜਾ ਸੀਜ਼ਨ ਹੈ, ਸ਼ੁਰੂ ਦੇ ਵਿੱਚ ਕਿੰਨਾ ਕੰਮ ਕਰਨਾ ਚਾਹੀਦਾ ਹੈ, ਕਿੱਥੋਂ ਆਪਾਂ ਪੈਸੇ ਲੈਣੇ ਆ, ਕਿੱਥੋਂ ਆਪਾਂ ਮਹਾਰਤ ਹਾਸਲ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਸਿਖਲਾਈ ਦੇ ਵਿੱਚ ਆਉਂਦੀਆਂ ਤੇ ਇਸ ਲਈ ਸਿਖਲਾਈ ਇਹਦੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਹੁਣ ਅੱਗੇ ਸਵਾਲ ਆਉਂਦਾ, ਜੀ ਸਿਖਲਾਈ ਇੰਨੀ ਜ਼ਰੂਰੀ ਹੈ ਤਾਂ ਸਾਨੂੰ ਸਿਖਲਾਈ ਕਿੱਥੋਂ ਮਿਲ ਸਕਦੀ ਹੈ? ਸਾਨੂੰ ਜੀ ਸਿਖਲਾਈ ਜਿਹੜੀ ਹੈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਅਦਾਰਾ, ਜਿੱਥੇ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਵਿੱਚ ਹਰ ਤਰ੍ਹਾਂ ਦੀ ਸਿਖਲਾਈ ਦਿੰਦੇ ਹਾਂ। ਉੱਥੇ ਅਸੀਂ ਇੱਕ ਦਿਨ ਤੋਂ ਲੈ ਕੇ ਤਿੰਨ ਮਹੀਨਿਆਂ ਤੱਕ ਦੇ ਸਿਖਲਾਈ ਕੋਰਸ ਚਲਾਉਂਦੇ ਹਾਂ, ਜਿਹਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਸਿਖਲਾਈ ਦਿੰਦੇ ਹਾਂ। ਉਹਦੇ ਵਿੱਚ ਜਿਹੜੀ ਪੰਜ ਦਿਨ ਜਾਂ ਇਸ ਤੋਂ ਵੱਧ ਦਿਨ ਦੀ ਟ੍ਰੇਨਿੰਗ ਲੱਗਦੀ ਆ, ਉਹਦੇ ਵਿੱਚ ਅਸੀਂ ਸਰਟੀਫਿਕੇਟ ਵੀ ਦਿੰਦੇ ਹਾਂ ਤੇ ਨਾਲ ਹੀ ਇਹ ਜਿਹੜੇ ਕੋਰਸ ਨੇ ਇਹ ਦੁਨੀਆ ਦੇ ਇੱਕ ਸੌ ਵੀਹ ਪੱਚੀ ਦੇਸ਼ਾਂ ਵਿੱਚ ਮਾਨਤਾ ਪ੍ਰਾਪਤ ਰੱਖਦੇ ਨੇ। ਤੁਸੀਂ ਇੱਥੋਂ ਸਰਟੀਫਿਕੇਟ ਲਿਆ, ਤੁਸੀਂ ਕਿਸੇ ਵੀ ਦੁਨੀਆ ਦੇ ਖਿੱਤੇ ਚਲੇ ਜਾਓ, ਉੱਥੇ ਆਪਣਾ ਸਰਟੀਫਿਕੇਟ ਦਿਖਾਓਗੇ ਤਾਂ ਤੁਹਾਨੂੰ ਉਹ ਸਰਟੀਫਿਕੇਟ ਨਾਲ ਦੀ ਨਾਲ ਉਹ ਨੈੱਟ ਦੇ ਉੱਤੇ ਚੈੱਕ ਕਰਕੇ ਤੁਹਾਡੀ ਵੈਲਿਡਿਟੀ ਦੇਖ ਲੈਂਦੇ ਨੇ ਤੇ ਤੁਹਾਨੂੰ ਜੌਬ ਆਫਰ ਕਰ ਦਿੰਦੇ ਨੇ। ਇਸੇ ਤਰੀਕੇ ਨਾਲ ਇਹ ਟ੍ਰੇਨਿੰਗਾਂ ਅਸੀਂ ਅਠਾਰਾਂ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਵਿੱਚ ਪੰਜਾਬ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਿੰਦੀ ਹੈ ਤੇ ਜਿਹੜੇ ਬਾਕੀ ਚਾਰ ਜ਼ਿਲ੍ਹੇ ਰਹਿ ਗਏ ਉੱਥੇ ਵੀ ਇਹੀ ਸਾਰੀਆਂ ਟ੍ਰੇਨਿੰਗਾਂ ਚੱਲਦੀਆਂ। ਇਹ ਟ੍ਰੇਨਿੰਗਾਂ ਉੱਥੇ ਤਾਂ ਰੱਖੀਆਂ ਕਈ ਕਿਸਾਨ ਵੀਰ ਜਿਹੜੇ ਲੁਧਿਆਣੇ ਤੱਕ ਨਹੀਂ ਪਹੁੰਚ ਸਕਦੇ, ਉਹ ਆਪਣੇ ਜ਼ਿਲ੍ਹੇ 'ਚੋਂ ਹੀ ਲੈਣਾ ਚਾਹੁੰਦੇ ਆ ਤਾਂ ਉੱਥੋਂ ਸੌਖੇ ਤਰੀਕੇ ਨਾਲ ਲੈ ਸਕਦੇ ਆ। ਹੁਣ ਜੀ ਮੈਂ ਟ੍ਰੇਨਿੰਗ ਤਾਂ ਲੈ ਲਈ, ਪਰ ਮੈਨੂੰ ਟ੍ਰੇਨਿੰਗ ਦਾ ਇਹ ਨਹੀਂ ਪਤਾ ਮੈਨੂੰ ਫੀਸ ਲੱਗੂਗੀ ਜਾਂ ਹੋਰ, ਇਹ ਬਹੁਤ ਸਾਰੇ ਸਵਾਲ ਸਾਡੇ ਕਿਸਾਨ ਵੀਰ ਉਠਾਉਂਦੇ ਨੇ। ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੀ ਵੀ ਟ੍ਰੇਨਿੰਗ ਹੈ ਉਹਦੇ ਵਿੱਚ ਯੂਨੀਵਰਸਿਟੀ ਪੰਜਾਹ ਰੁਪਏ ਟ੍ਰੇਨਿੰਗ ਦੇ ਚਾਰਜ ਕਰਦੀ ਹੈ ਤੇ ਜਿਹੜੀ ਔਰਤਾਂ ਦੀ ਆ ਉਹ ਫ੍ਰੀ ਹੁੰਦੀ ਹੈ ਤੇ ਸਰਟੀਫਿਕੇਟ ਅਸੀਂ ਨਾਲ ਪ੍ਰੋਵਾਈਡ ਕਰਦੇ ਹਾਂ। ਜਿਵੇਂ ਹੁਣ ਤਿੰਨ ਮਹੀਨਿਆਂ ਦੀ ਕੋਰਸ ਆ, ਉਹਦੇ ਵਿੱਚ ਅਸੀਂ ਜਿਹੜਾ ਪੰਜ ਸੌ ਤੋਂ ਹਜ਼ਾਰ ਰੁਪਈਆ ਸਾਡੇ ਕੈਰੋ ਕਿਸਾਨ ਘਰ ਦਾ ਰੱਖਿਆ ਮਹੀਨੇ ਦਾ ਚਾਰਜ ਉਹ ਲੈਂਦੇ ਹਾਂ, ਅਦਰਵਾਈਜ਼ ਜਿਹੜਾ ਸੌ ਰੁਪਈਆ ਇੱਕ ਰਾਤ ਦਾ ਲੈਂਦੇ ਆ ਇੱਕ ਜਣੇ ਤੋਂ, ਉਹਦੇ ਹਿਸਾਬ ਨਾਲ ਅਸੀਂ ਚਾਰਜਿਸ ਲੈਂਦੇ ਹਾਂ।
ਮੇਰੇ ਕੋਲ ਤਕਰੀਬਨ ਨੱਬੇ ਦੇ ਕਰੀਬ ਐਨੀਮਲ ਹਨ ਅਤੇ ਸਾਰੀਆਂ ਐਚ ਐਫ ਗਾਵਾਂ ਹਨ। ਇਸ ਤੋਂ ਪਹਿਲਾਂ ਮੈਂ ਡੇਅਰੀ ਦਾ ਕੰਮ ਸ਼ੁਰੂ ਕਰੇ ਨੂੰ ਤਕਰੀਬਨ ਬਾਰਾਂ ਸਾਲ ਹੋ ਗਏ। ਇਸ ਤੋਂ ਪਹਿਲਾਂ ਸਾਡੇ ਕੋਲ ਮੱਝਾਂ ਸੀਗੀਆਂ, ਜਿਨ੍ਹਾਂ ਤੋਂ ਅਸੀਂ ਦੁੱਧ ਦੀ ਪ੍ਰੋਡਕਸ਼ਨ ਲੈਂਦੇ ਸੀਗੇ। ਉਹ ਸਾਡਾ ਰਵਾਇਤੀ ਤਰੀਕਾ ਸੀਗਾ, ਜਿਸ ਤਰ੍ਹਾਂ ਅੱਗੇ ਪਹਿਲਾਂ ਮੱਝਾਂ ਰੱਖਦੇ ਸੀ ਬੰਨ੍ਹ ਕੇ ਅਤੇ ਉਹਨਾਂ ਨੂੰ ਪਾਣੀ ਪਿਲਾਉਣਾ, ਪੱਠੇ ਪਾਉਣੇ ਅਤੇ ਉਹਨਾਂ ਤੋਂ ਦੁੱਧ ਲੈਣਾ। ਉਸ ਤੋਂ ਬਾਅਦ ਹੌਲੀ ਹੌਲੀ ਅਸੀਂ ਗਾਵਾਂ ਪਰਚੇਜ ਕਰੀਆਂ ਅਤੇ ਇਸ ਦੀ ਟ੍ਰੇਨਿੰਗ ਲਈ ਅਤੇ ਗਾਵਾਂ ਹੌਲੀ ਹੌਲੀ ਪਰਚੇਜ ਕਰਕੇ ਮੱਝਾਂ ਸੇਲ ਕਰ ਦਿੱਤੀਆਂ। ਹੁਣ ਸਾਡੇ ਕੋਲ ਤਕਰੀਬਨ ਨੱਬੇ ਐਨੀਮਲ ਹੈਗੇ ਆ, ਜਿਨ੍ਹਾਂ ਦੇ ਅਸੀਂ ਦੁੱਧ ਦੀ ਪ੍ਰੋਡਕਸ਼ਨ ਲੈ ਰਹੇ ਹਾਂ। ਛੱਤੀ ਕੁ ਐਨੀਮਲ ਮਿਲਕਿੰਗ ਵਾਲੇ ਹੁੰਦੇ ਆ ਅਤੇ ਇਹ ਕੰਮ ਸਾਨੂੰ ਕਾਫੀ ਪ੍ਰੋਫਿਟ ਵਾਲਾ ਲੱਗਦਾ, ਜਿਹਦੇ ਵਿੱਚ ਅਸੀਂ ਪ੍ਰੋਫਿਟ ਲੈ ਰਹੇ ਹਾਂ। ਜੋ ਵੀ ਸਾਨੂੰ ਡੇਅਰੀ ਫਾਰਮ ਦੇ ਵਿੱਚ ਦਿੱਕਤਾਂ ਆਈਆਂ, ਹੌਲੀ ਹੌਲੀ ਸਮੇਂ ਦੇ ਨਾਲ ਅਸੀਂ ਉਹਨੂੰ ਇੰਪਰੂਵ ਕਰਦੇ ਗਏ। ਉਸ ਨਾਲ ਜੋ ਵੀ ਸਾਡੀਆਂ ਪ੍ਰੋਬਲਮ ਸੀ, ਹੌਲੀ ਹੌਲੀ ਸੋਲਵ ਹੁੰਦੀਆਂ ਗਈਆਂ। ਹੁਣ ਅਸੀਂ ਚੰਗਾ ਮੁਨਾਫਾ ਕਮਾ ਰਹੇ ਹਾਂ ਇਹਨਾਂ ਗਾਵਾਂ ਤੋਂ। ਦੇਖੋ ਜੀ, ਡੇਅਰੀ ਦਾ ਕਿੱਤਾ ਅਸੀਂ ਇਸ ਕਰਕੇ ਚੁਣਿਆ ਕਿਉਂਕਿ ਇਹ ਐਗਰੀਕਲਚਰ ਦੇ ਨਾਲ ਬਿਲਕੁਲ ਰਿਲੇਟਡ ਹੈ। ਸਾਨੂੰ ਡੇਅਰੀ ਦਾ ਕਿੱਤਾ ਐਗਰੀਕਲਚਰ ਨੂੰ ਵੀ, ਜੋ ਸਾਡੀ ਖੇਤੀਬਾੜੀ ਆ, ਉਸ ਨੂੰ ਇੰਪਰੂਵ ਕਰਦਾ। ਜਿਸ ਤਰ੍ਹਾਂ ਇਸ ਦੀ ਗੋਬਰ ਦੀ ਵਰਤੋਂ ਅਸੀਂ ਖੇਤਾਂ ਵਿੱਚ ਕਰਦੇ ਹਾਂ, ਉਸ ਨਾਲ ਸਾਡੇ ਖੇਤਾਂ ਦੀ ਜਿਹੜੀ ਸ਼ਮਤਾ ਉਹ ਵੱਧਦੀ ਆ ਅਤੇ ਸਾਨੂੰ ਹਰੇ ਪੱਠੇ ਦੀ ਜਿੰਨੇ ਦੀ ਜ਼ਰੂਰਤ ਆ, ਉਹ ਸਾਨੂੰ ਉਹਨਾਂ ਖੱਤਿਆਂ ਤੋਂ ਹੀ ਮਿਲ ਜਾਂਦਾ। ਜਿਸ ਤਰ੍ਹਾਂ ਅੱਜ ਕੱਲ੍ਹ ਰੁਝਾਨ ਚੱਲ ਰਿਹਾ ਵੀ ਰਵਾਇਤੀ ਝੋਨੇ ਦੀ ਫਸਲ ਨੂੰ ਆਪਾਂ ਚੇਂਜ ਕਰੀਏ, ਉਸ ਦੇ ਵਿੱਚ ਡੇਅਰੀ ਫਾਰਮ ਦਾ ਬਹੁਤ ਵੱਡਾ ਯੋਗਦਾਨ ਆ। ਇਸ ਨਾਲ ਅਸੀਂ ਜਿਹੜੀ ਪਾਣੀ ਦੀ ਸਮੱਸਿਆ ਉਹਨੂੰ ਬਹੁਤ ਘੱਟ ਕਰ ਸਕਦੇ ਹਾਂ, ਕਿਉਂਕਿ ਅਸੀਂ ਸਾਰੇ ਜਿੰਨੇ ਆਪਣੇ ਹੈਗੀ ਆ ਮੱਕੀ ਲਾਉਂਦੇ ਹਾਂ, ਮੱਕੀ ਦਾ ਸਾਈਲੇਜ ਤਿਆਰ ਕਰਦੇ ਹਾਂ ਅਤੇ ਉਹੀ ਅਸੀਂ ਗਾਵਾਂ ਨੂੰ ਪਾਉਂਦੇ ਹਾਂ। ਉਸ ਤੋਂ ਬਿਨਾਂ ਰਾਇਕਾ ਅਤੇ ਬਰਸੀਮ ਉਹ ਬੀਜਦੇ ਹਾਂ, ਉਹਦਾ ਹੇਅ ਬਣਾਉਂਦੇ ਹਾਂ। ਜਿੰਨਾ ਜਦੋਂ ਸਾਡੇ ਕੋਲ ਫਾਲਤੂ ਹੁੰਦਾ, ਉਸ ਟਾਈਮ ਹੇਅ ਬਣਾਉਂਦੇ ਹਾਂ, ਨਹੀਂ ਬਾਕੀ ਗਾਵਾਂ ਨੂੰ ਡਾਇਰੈਕਟ ਪਾਉਂਦੇ ਹਾਂ। ਉਸ ਨਾਲ ਵੀ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਜਦੋਂ ਸਟਾਰਟਿੰਗ ਵਿੱਚ ਅਸੀਂ ਗਾਵਾਂ ਪਰਚੇਜ਼ ਕਰਦੇ ਹਾਂ, ਸਾਨੂੰ ਬਾਹਰੋਂ ਗਾਵਾਂ ਉਨੀਆਂ ਚੰਗੀਆਂ ਨਹੀਂ ਮਿਲਦੀਆਂ, ਉਹਨਾਂ ਦੇ ਵਿੱਚ ਕੁਛ ਪ੍ਰੋਬਲਮ ਆਉਂਦੀਆਂ ਨੇ। ਬਟ ਜਦੋਂ ਉਸ ਤੋਂ ਬਾਅਦ ਆਪਣੀ ਬਰੀਡ ਤਿਆਰ ਕਰਦੇ ਹਾਂ, ਆਪਣੇ ਉਹਨਾਂ ਤੋਂ ਸੀਮਨ ਤਿਆਰ ਲਾ ਕੇ ਗਾਵਾਂ ਤਿਆਰ ਕਰਦੇ ਹਾਂ, ਉਹਨਾਂ ਦੇ ਵਿੱਚ ਨਵੀਂ ਗਾਵਾਂ ਦੇ ਵਿੱਚ ਬਹੁਤ ਘੱਟ ਪ੍ਰੋਬਲਮ ਆਉਂਦੀਆਂ ਨੇ। ਜਦੋਂ ਪਹਿਲਾਂ ਪਹਿਲਾਂ ਸਟਾਰਟਿੰਗ ਸੀ, ਸ਼ੈੱਡ ਛੋਟੇ ਸੀਗੇ, ਉਦੋਂ ਸਾਨੂੰ ਗਰਮੀ ਦੀ ਕਾਫੀ ਪ੍ਰੋਬਲਮ ਆਉਂਦੀ ਸੀ। ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਗਾਵਾਂ ਦਾ ਤੌਂਸਣ ਦਾ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਸੀ। ਉਸ ਤੋਂ ਬਾਅਦ ਵੱਡਾ ਸ਼ੈੱਡ ਤਿਆਰ ਕਰਿਆ ਅਤੇ ਹੁਣ ਇਸ ਨੂੰ ਅੱਗੇ ਅੱਗੇ ਡਿਵੈਲਪ ਕਰ ਰਹੇ ਹਾਂ, ਅੱਗੇ ਵਧਾ ਰਹੇ ਹਾਂ। ਇਹਦੇ ਨਾਲ ਸਾਡੀ ਗਰਮੀ ਦੀ ਸਮੱਸਿਆ ਬਹੁਤ ਘੱਟ ਗਈ ਆ। ਸ਼ਾਵਰ ਚੱਲ ਰਹੇ ਆ, ਫੋਗਰ ਚੱਲ ਰਹੇ ਆ ਅਤੇ ਫੈਨ ਹੈਗੇ ਆ। ਇਹਨਾਂ ਨਾਲ ਅਸੀਂ ਗਰਮੀ ਨੂੰ ਬਹੁਤ ਕੰਟਰੋਲ ਕੀਤਾ ਹੋਇਆ ਅਤੇ ਸਾਡੇ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ, ਉਹ ਬਹੁਤ ਜਲਦੀ ਛੇਤੀ ਨੀਚੇ ਨਹੀਂ ਆਉਂਦੀ।
ਮੱਛੀ ਉੱਦਾਂ ਹੀ ਬੜ ਜਾਂਦੀ ਹੈ, ਤਾਂ ਅ, ਜਿਹੜੀ ਮੱਛੀ ਹੁੰਦੀ ਹੈ ਇੱਕ ਸਾਲ ਵਿੱਚ ਲਗਭਗ ਛੇ ਸੌ ਸੱਤ ਸੌ ਗ੍ਰਾਮ ਦੀ ਹੋ ਜਾਂਦੀ ਹੈ। ਤਾਂ ਇੱਕ ਕਿਸਾਨ ਨੂੰ ਅ, ਮੁਰਗੀ ਦੇ ਅੰਡੇ ਵੀ ਮਿਲ ਗਏ, ਮੀਟ ਵੀ ਮਿਲ ਗਿਆ, ਨਾਲ ਨਾਲ ਮੱਛੀ ਮੱਛੀ ਸੇ ਕਮਾਈ ਹੋ ਸਕਦੀ ਹੈ। ਦੂਜਾ ਸਿਸਟਮ ਇਸ ਦੇ ਨਾਲ ਨਾਲ ਆਪਾਂ ਅ, ਪਸ਼ੂ ਪਾਲਣ ਦਾ ਰੱਖ ਸਕਦੇ ਹਾਂ ਕਿ ਪਸ਼ੂ ਪਾਲਣ ਸੇ ਜਿਹੜਾ ਵੀ ਆਪਾਂ ਹੁੰਦੇ ਆ, ਤੁਸੀਂ ਡੰਗਰ ਪਾਲ ਸਕਦੇ ਹੋ, ਵੱਡੇ ਅ, ਗਾਂ ਮੱਝ ਰੱਖ ਸਕਦੇ ਹੋ, ਨਾਲ ਨਾਲ ਤੁਸੀਂ ਬੱਕਰੀ ਪਾਲਣ ਦਾ, ਸੂਰ ਪਾਲਣ ਦਾ ਕੰਮ ਕਰ ਸਕਦੇ ਹੋ। ਇਸ ਦੇ ਵਿੱਚ ਹੁੰਦਾ ਕੀ ਹੈ, ਜਿਹੜਾ ਵੀ ਅ, ਪਸ਼ੂ ਪਾਲਣ ਹੈ, ਜਿਹੜਾ ਵੀ ਅ, ਡੰਗਰ ਤੁਸੀਂ ਰੱਖੇ ਹੋਏ ਹੈ, ਉਨਸੇ ਦੁੱਧ ਵਗੈਰਾ ਮਿਲ ਜਾਂਦਾ ਹੈ। ਉਹਨਾਂ ਦੀ ਜਿਹੜਾ ਵੀ ਗੋਹਾ ਹੁੰਦਾ ਹੈ, ਉਹ ਖੇਤੀ ਵਿੱਚ ਕੰਮ ਆ ਜਾਂਦੀ ਹੈ, ਜਿਸਸੇ ਕੀ ਰਹਿੰਦਾ ਹੈ ਨਾ, ਆਪਣਾ ਜੋ ਆਪਾਂ ਕੈਮੀਕਲ ਫਰਟੀਲਾਈਜ਼ਰ ਆਪਾਂ ਯੂਜ ਕਰਤੇ हैं, ਜਿਹੜਾ ਵੀ ਆਪਣਾ ਰਸਾਇਣਿਕ ਖਾਦ ਆਪਾਂ ਬੋਲਤੇ हैं, तो ਰਸਾਇਣਿਕ ਖਾਦ ਦਾ ਖਰਚਾ ਵੀ ਅ, ਘਟ ਜਾਂਦਾ ਹੈ, ਕਿਉਂਕਿ ਆਪਾਂ ਅ, ਜਿਹੜੇ ਵੀ ਗੋਹਾ ਆਉਂਦਾ ਹੈ ਅ, ਪਸ਼ੂ ਪਾਲਣ ਸੇ, ਉਹ ਆਪਾਂ ਖੇਤੀ ਵਿੱਚ ਆਪਾਂ ਵਰਤੋਂ ਕਰ ਦਿੰਦੇ ਆ। ਇੱਕ ਇਸਮੇਂ ਆਪਾਂ ਇਹ ਵੀ ਬੋਲਤੇ हैं ਕਿ ਤੁਸੀਂ ਗੋਬਰ ਗੈਸ ਪਲਾਂਟ ਹੁੰਦਾ ਹੈ, ਉਹ ਤੁਸੀਂ ਲਗਾ ਸਕਦੇ ਹੋ, ਜਿਸਸੇ ਕੀ ਹੁੰਦਾ ਹੈ, ਗੋਬਰ ਗੈ- ਜਿਹੜਾ ਵੀ ਗੋਹਾ ਮਿਲਦਾ ਹੈ, ਉਹ ਤੁਸੀਂ ਗੋਬਰ ਗੋਬਰ ਗੈਸ ਪਲਾਂਟ, ਜੋ ਬਾਇਓਗੈਸ ਪਲਾਂਟ ਹੀ ਆਪਾਂ ਬੋਲਤੇ हैं, उसमें ਤੁਸੀਂ ਉਹ ਪਾ ਸਕਦੇ ਹੋ। तो उससे ਕੀ ਹੈ ਨਾ, ਗੈਸ ਵੀ ਬਣ ਜਾਂਦੀ ਹੈ, ਕਿਉਂਕਿ ਫਰਮੈਂਟੇਸ਼ਨ ਹੁੰਦਾ ਹੈ ਤਾਂ ਗੈਸ ਬਣ ਜਾਂਦੀ ਹੈ। ਉਸ ਗੈਸ ਕੀ ਵਰਤੋਂ ਤੁਸੀਂ ਆਪਣੇ ਕਿਚਨ ਵਿੱਚ ਕਰ ਸਕਦੇ ਹੋ। ਔਰ ਜਿਹੜਾ ਵੀ ਜੋ ਬਚ ਜਾਂਦਾ ਉਸਕੋ ਆਪਾਂ ਸਲਰੀ ਬੋਲਤੇ हैं, ਸਲਰੀ ਦੀ ਵਰਤੋਂ ਆਪਾਂ ਖੇਤ ਵਿੱਚ ਕਰ ਸਕਦੇ ਹਾਂ। ਇਹ ਬੜਾ ਵਧੀਆ ਅ, ਖਾਦ ਹੁੰਦੀ ਹੈ। ਇਸਮੇਂ ਨਿਊਟਰੀ ਨਿਊਟਰੀਐਂਟ ਜਿਹੜੇ ਆਪਾਂ ਬੋਲਤੇ हैं, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ ਵਗੈਰਾ, ਬਹੁਤ ਵਧੀਆ ਕੁਆਲਿਟੀ ਦੇ ਹੁੰਦੇ ਆ, ਨਾਲ ਵਧ ਕੁਆਂਟੀਟੀ ਵਿੱਚ ਪਾਏ ਜਾਂਦੇ ਆ, ਜਿਸਸੇ ਕਿ ਖੇਤੀ ਵਧੀਆ ਹੁੰਦੀ ਹੈ। ਨਾਲ ਨਾਲ ਤੁਸੀਂ ਥੋੜ੍ਹਾ ਜਿਹਾ ਅ, ਜਿਹੜੀ ਵੀ ਰਸਾਇਣਿਕ ਖਾਦ ਹੁੰਦੀ ਹੈ, ਉਨਸੇ ਵੀ ਤੁਸੀਂ ਬਚ ਸਕਦੇ ਹੋ। ਤੋ ਜਿਹੜੀ ਸੰਯੁਕਤ ਖੇਤੀਬਾੜੀ ਮਾਡਲ ਹੈ, ਇਸਮੇਂ ਆਪਾਂ ਕੀ ਕੀ ਕਰ ਲਿਆ? ਇਸਮੇਂ ਆਪਾਂ ਅ, ਖੇਤੀ ਵੀ ਕਰ ਲਈ ਹੈ, ਪਸ਼ੂ ਪਾਲਨ ਵੀ ਕਰ ਲਿਆ, ਮੱਛੀ ਪਾਲਨ ਵੀ ਕਰ ਲਿਆ, ਸਬਜ਼ੀ ਵੀ ਉਗਾ ਲਈ ਹੈ, ਦਾਲ ਵੀ ਉਗਾ ਲਈ, ਜਿਸਸੇ ਕੀ ਹੈ ਨਾ, ਇਹ ਪੂਰਾ ਸਿਸਟਮ ਡਾਈਵਰਸੀਫਾਈਡ ਹੋ ਜਾਂਦਾ ਹੈ। ਇੱਕ ਛੋਟਾ ਜਿਹੜਾ ਕਿਸਾਨ ਹੈ, ਉਹ ਪਹਿਲੇ ਤੋਂ ਇਹ ਸਾਰੀ ਚੀਜ਼ਾਂ ਦੀ ਵਰਤੋਂ ਆਪਣੇ ਘਰ ਘਰ ਉੱਤੇ ਕਰ ਸਕਦਾ ਹੈ। ਜਿਹੜਾ ਵੀ ਸਾਮਾਨ ਬਚ ਜਾਂਦਾ ਹੈ, ਉਸਕੋ ਉਹ ਵੇਚ ਕੇ ਮੁਨਾਫਾ ਕਮਾ ਸਕਦਾ ਹੈ।
ਇਹ ਸਾਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਕਾਫੀ ਲੋਕ ਐਜ਼ ਏ ਮਾਡਲ ਦੇਖ ਕੇ ਅਸੀਂ ਉਹਨਾਂ ਨੂੰ ਗਾਈਡ ਵੀ ਕਰਦੇ ਹਾਂ ਤੇ ਪ੍ਰੈਕਟੀਕਲ ਨੌਲੇਜ ਵੀ ਦਿੰਦੇ ਹਾਂ। ਤੇ ਇਸੇ ਤਰ੍ਹਾਂ ਇੱਕ ਨਵੀਂ ਕਣਕ ਨਾਭੀ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਕਲਰਡ ਵੀਟ ਹੈ, ਪਰਪਲ ਵੀਟ ਹੈ, ਬਲੈਕ ਵੀਟ ਹੈ ਤੇ ਬਲੂ ਵੀਟ ਹੈ, ਜਿਹੜੀ ਕਿ ਐਂਟੀ ਏਜਿੰਗ, ਐਂਟੀ ਕੈਂਸਰਸ ਹੈ। ਅਸੀਂ ਉਹਦੇ ਵੀ ਟਰਾਇਲ ਲਾ ਕੇ ਪਿਛਲੇ ਤਿੰਨ ਸਾਲ ਤੋਂ ਉਸਦੇ ਗਾਹਕ ਜਿਹੜੇ ਹੈਗੇ ਆ ਸਾਡੇ ਕੋਲੇ ਆਰਡਰ ਕਰਦੇ ਆ ਬਿਜਾਈ ਤੋਂ ਪਹਿਲਾਂ, ਫਿਰ ਅਸੀਂ ਉਹ ਬਿਜਾਈ ਕਰਕੇ ਉਹ ਕਣਕ ਉਹਨਾਂ ਨੂੰ ਸਪਲਾਈ ਕਰਦੇ ਆ, ਜਿਹੜੀ ਕਿ ਆਮ ਕਣਕ ਤੋਂ ਝਾੜ ਵਿੱਚ ਵੀਹ ਤੋਂ ਤੀਹ ਪਰਸੈਂਟ ਘੱਟ ਹੈ, ਪਰ ਰੇਟ ਦੇ ਵਿੱਚ ਦੋ ਤੋਂ ਢਾਈ ਗੁਣਾ ਰੇਟ ਟ੍ਰੈਡੀਸ਼ਨਲ ਕਣਕ ਤੋਂ ਉਹਦਾ ਜ਼ਿਆਦਾ ਮਿਲਦਾ, ਕਈ ਵਾਰੀ ਪੰਜਾਹ ਰੁਪਏ ਕਿਲੋ ਵੀ ਵਿਕਦੀ ਹੈ। ਇਸ ਤਰ੍ਹਾਂ ਦੇ ਉਪਰਾਲੇ ਕਰਨ ਦੇ ਨਾਲ ਸਹਾਇਕ ਧੰਦੇ, ਖੇਤੀਬਾੜੀ, ਰੂਟੀਨ ਵਾਲੀ ਖੇਤੀਬਾੜੀ ਦੇ ਮੌਸਮ ਦੇ ਵਿੱਚ ਹੀ ਸਹਾਇਕ ਧੰਦੇ ਕ੍ਰੀਏਟ ਹੋ ਰਹੇ ਆ ਤੇ ਉਹਨਾਂ ਨੂੰ ਅੱਗੇ ਵਧਾ ਰਹੇ ਆ। ਮੇਰੀ ਨੌਜਵਾਨਾਂ ਨੂੰ, ਪੰਜਾਬ ਦੇ ਵਿੱਚ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਨੌਜਵਾਨ, ਉਹਨਾਂ ਨੂੰ ਅਪੀਲ ਹੈ ਕਿ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਪੰਜਾਬ ਖੇਤੀਬਾੜੀ ਨਾਲ ਜੁੜਨ ਤੇ ਉਹ ਘੱਟੋ ਘੱਟ ਛੋਟੇ ਛੋਟੇ ਕੋਰਸ, ਪੰਜ ਪੰਜ ਦਿਨਾਂ ਦੇ ਕੋਰਸ ਨੇ, ਉਹ ਕਰਕੇ ਆਪਣੇ ਸਹਾਇਕ ਧੰਦਿਆਂ ਨੂੰ ਨਵੀਂ ਸੇਧ ਦੇ ਸਕਦੇ ਆ।
ਕੁਝ ਸਮੇਂ ਤੋਂ ਅਸੀਂ ਜਿਹੜੀ ਆ ਜਿਹੜੀ ਇਹਦੀ ਸਪਲਾਈ ਆ ਟਰੱਕਿੰਗ ਰਾਹੀਂ, ਜਿਹੜੀ ਆਲਰੇਡੀ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਯੂਪੀ ਦੇ ਵਿੱਚੋਂ ਬਾਹਰਲੀਆਂ ਸਟੇਟਾਂ ਨੂੰ ਅਸੀਂ ਜਿਹੜੇ ਸੂਰ ਆ ਆਪਣੇ ਹੋਰ ਜਿਹੜੇ ਡੀਲਰ ਨੇ ਉਹਨਾਂ ਨੂੰ ਵੇਚਦੇ ਸੀ, ਤਾਂ ਅਸੀਂ ਵੀ ਉਹਨਾਂ ਦਾ ਸਾਰਾ ਕੁਛ ਦੇਖ ਕੇ ਕਿੱਤਾ ਅਪਣਾਇਆ ਅਤੇ ਆਪਣੇ ਟਰੱਕ ਬਣਾ ਕੇ ਡਬਲ ਸਟੋਰੀ ਉਹ ਨਾਗਾਲੈਂਡ ਨੂੰ ਭੇਜਣੇ ਸ਼ੁਰੂ ਕੀਤੇ, ਜਿਹਦੇ ਨਾਲ ਆਮਦਨ ਦੇ ਵਿੱਚ ਹੋਰ ਵਾਧਾ ਹੋਇਆ ਅਤੇ ਪੰਜਾਬ ਦੇ ਵਿੱਚ ਜਿਹੜੇ ਹੋਰ ਫਾਰਮਰ ਨੇ ਉਹਨਾਂ ਦੀ ਬਹੁਤ ਵੱਡੀ ਹੈਲਪ ਹੋਣੀ ਸ਼ੁਰੂ ਹੋ ਗਈ ਕਿ ਉਹਨਾਂ ਦੇ ਜਿਹੜੇ ਸੂਰ ਨੇ ਅਸੀਂ ਪਰਚੇਜ ਕਰਕੇ ਅਦਰ ਸਟੇਟਾਂ ਨੂੰ ਭੇਜਣੇ ਸ਼ੁਰੂ ਕੀਤੇ ਅਤੇ ਸਾਡੀ ਆਮਦਨ ਦੇ ਵਿੱਚ ਵੀ ਵਾਧਾ ਹੋਇਆ ਅਤੇ ਉਹਨਾਂ ਦੀ ਆਮਦਨ ਵੀ ਵਧਣੀ ਸ਼ੁਰੂ ਹੋਈ ਅਤੇ ਨਾਲ ਜਿਹੜੀ ਉਹਨਾਂ ਦੀ ਜਿਹੜੀ ਅਸਲੀ ਮਾਰਕੀਟ ਆ ਉਹ ਬਣ ਗਈ। ਕਿਉਂਕਿ ਮੈਂ ਇਸੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਜਿਵੇਂ ਇੱਥੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਕੋਈ ਮਾਰਕੀਟ ਨਹੀਂ ਹੈਗੀ ਤਾਂ ਪ੍ਰੋਸੈਸਿੰਗ ਪਲਾਂਟ ਲਾਏ ਜਾਣ ਜਿਹੜੇ ਉਹਦੇ ਡੱਬਾ ਬੰਦ ਬੰਦ ਕਰਕੇ ਅਦਰ ਸਟੇਟਾਂ ਨੂੰ ਅਤੇ ਅਦਰ ਕੰਟਰੀਆਂ ਨੂੰ ਭੇਜੇ ਜਾਣ। ਅਤੇ ਮੈਂ ਇਸ ਤਰ੍ਹਾਂ ਹੀ ਇੱਕ ਜਿਹੜੇ ਆਪਣੇ ਸੂਰਾਂ ਦਾ ਗੋਹਾ ਹੁੰਦਾ, ਉਹਦੇ ਵਿੱਚ ਛੋਟੇ ਛੋਟੇ ਕੀੜੇ ਪੈਦਾ ਹੋ ਜਾਂਦੇ ਨੇ, ਜਿਹੜੇ ਆਮ ਕੰਟਰੀਆਂ ਦੇ ਵਿੱਚ ਜਿਵੇਂ ਕੀਨੀਆ ਵਾ, ਉੱਥੇ ਕਾਫੀ ਜ਼ਿਆਦਾ ਪ੍ਰਫੁੱਲਤ ਆ, ਉੱਥੇ ਉਹਨੂੰ ਬੈਕਯਾਰਡ ਪੋਲਟਰੀ ਕਹਿੰਦੇ ਨੇ ਅਤੇ ਉਹਨਾਂ ਨੂੰ ਆਪਾਂ ਖਵਾ ਕੇ ਹੋਰ ਵਾਧਾ ਕਰ ਸਕਦੇ ਹਾਂ। ਉਹ ਸਾਡੇ ਹੁਣ ਨਵੇਂ ਟਰਾਇਲ ਲੱਗਣੇ ਸ਼ੁਰੂ ਹੋਏ ਹੋਏ ਨੇ ਅਤੇ ਉਹਦੇ ਵੀ ਅਸੀਂ ਜਿਵੇਂ ਜਿਵੇਂ ਰਿਜ਼ਲਟ ਆਉਣਗੇ ਸਾਰੇ ਫਾਰਮਰਾਂ ਨਾਲ ਸ਼ੇਅਰ ਕਰਾਂਗੇ। ਝੋਨੇ ਦੇ ਵਿੱਚ ਪਾਣੀ ਦੀ ਸਮੱਸਿਆ ਆਉਣੀ ਬਹੁਤ ਸ਼ੁਰੂ ਹੋ ਗਈ ਆ ਅਤੇ ਪਾਣੀ ਆਪਣਾ ਕਾਫੀ ਡੂੰਘਾ ਜਾਣਾ ਸ਼ੁਰੂ ਹੋ ਗਿਆ। ਤਾਂ ਇਸ ਜਿਹੜੇ ਸਹਾਇਕ ਕਿੱਤੇ ਨੇ, ਚਾਹੇ ਉਹ ਡੇਅਰੀ ਆ ਜਾਂ ਪੋਲਟਰੀ ਆ ਜਾਂ ਪਿਗਰੀ ਆ ਜਾਂ ਬੱਕਰੀ ਪਾਲਣਾ, ਇਹਨਾਂ ਵੱਲ ਨੂੰ ਆਉਣਾ ਪੈਣਾ, ਤਾਂ ਹੀ ਪੰਜਾਬ ਦੇ ਵਿੱਚ ਜਿਹੜੀ ਆ ਗਰੋਥ, ਜਿਹੜੀ ਖਰੋ ਖੜੋਤ ਆਈ ਹੋਈ ਆ, ਗਰੋਥ ਤਾਂ ਹੀ ਆਉਣੀ ਆ ਜੇ ਆਪਾਂ ਸਹਾਇਕ ਕਿੱਤੇ ਅਪਣਾਵਾਂਗੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹਜੇ ਸਟਰੈਂਥ ਪਈ ਆ ਜਿਹੜਾ ਆਪਾਂ ਕਾਰੋਬਾਰ ਦੇ ਵਿੱਚ ਲਿਆ ਕੇ ਵਾਧਾ ਕਰ ਸਕਦੇ ਹਾਂ।
ਸਾਡੀਆਂ ਸਾਰੀਆਂ ਟ੍ਰੇਨਿੰਗਾਂ ਉਹ ਕੋਈ ਵੀ ਆ ਸਕਦਾ, ਕਿਸਾਨ ਬੀਬੀ ਵੀ ਆ ਸਕਦਾ, ਕਿਸਾਨ ਭਰਾ ਵੀ ਆ ਸਕਦਾ। ਇਹਦੇ ਕੋਈ ਟੈਗ ਨਹੀਂ ਹੈ ਕਿ ਇਹ ਟ੍ਰੇਨਿੰਗ ਕਿਸਾਨ ਭਰਾਵਾਂ ਲਈ ਹੈ ਜਾਂ ਕਿਸਾਨ ਬੀਬੀਆਂ ਲਈ ਹੈ। ਇਸ ਤੋਂ ਬਾਅਦ ਕਈ ਮੇਰੇ ਕਿਸਾਨ ਭਰਾ ਪੁੱਛਦੇ ਨੇ ਵੀ ਕੀ ਜਦੋਂ ਅਸੀਂ ਇਹ ਟ੍ਰੇਨਿੰਗ ਲੈ ਲਈ, ਕਿ ਧੰਦਾ ਅਪਣਾ ਲਿਆ, ਅਸੀਂ ਉਹ 'ਚ ਸਫਲ ਵੀ ਹੋਏ, ਕੀ ਇਹਨੂੰ ਅਸੀਂ ਮੁੱਖ ਤੌਰ 'ਤੇ ਵੀ ਅਪਣਾ ਸਕਦੇ ਹਾਂ? ਬਿਲਕੁਲ ਜੀ, ਮੁੱਖ ਤੌਰ 'ਤੇ ਹੈ ਜਦੋਂ ਤੁਹਾਡੀ ਆਮਦਨ ਦਾ ਸਰੋਤ ਕਿਸੇ ਵੀ ਧੰਦੇ ਤੋਂ ਵੱਧ ਗਿਆ ਦੂਜੇ ਧੰਦੇ ਨਾਲੋਂ, ਤਾਂ ਉਹ ਤੁਹਾਡਾ ਮੁੱਖ ਧੰਦਾ ਬਣ ਜਾਂਦਾ। ਹੁਣ ਮੇਰੇ ਬਹੁਤ ਸਾਰੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਇਹਨੂੰ ਐਜ਼ ਏ ਸਹਾਇਕ ਧੰਦਾ ਅਪਣਾਇਆ, ਪਰ ਜਦੋਂ ਉਹਨਾਂ ਦੀ ਇਸ ਧੰਦੇ ਵਿੱਚ ਰੁਚੀ ਵੱਧ ਗਈ ਜਾਂ ਇਸ ਤੋਂ ਆਮਦਨ ਵੱਧ ਆਉਣ ਲੱਗ ਗਈ, ਤਾਂ ਉਹਨੂੰ ਐਜ਼ ਏ ਮੇਨ ਧੰਦਾ ਬਣਾ ਲਿਆ, ਮੁੱਖ ਧੰਦਾ ਬਣਾ ਲਿਆ, ਅਤੇ ਜਿਹੜਾ ਮੇਨ ਧੰਦਾ ਸੀ ਖੇਤੀਬਾੜੀ ਦਾ ਉਹ ਇੱਕ ਸਹਾਇਕ ਧੰਦੇ ਦੇ ਤੌਰ 'ਤੇ ਚੱਲੇਗਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਸਾਡੇ ਕੋਲ ਇੱਥੇ ਸ਼ੇਖ ਦੌਲਤ ਪਿੰਡ ਦੇ ਵਿੱਚ ਹਰਪਾਲ ਸਿੰਘ ਪਿੰਡ ਹੈਗਾ, ਉਹ ਜਿਹੜਾ ਹੈ ਕਿ ਉਹ ਆਮ ਖੇਤੀ ਕਰਦਾ ਸੀ। ਅੱਜ ਕੱਲ੍ਹ ਉਹ ਉਸ ਖੇਤੀ ਨੂੰ ਬਦਲ ਲਿਆ ਉਹਨੇ ਉਹਨੇ ਹੁਣ ਤੱਕ ਸਰ੍ਹੋਂ ਦੀ ਜਿਹੜੀ ਕਾਸ਼ਤ ਕੀਤੀ, ਜਿਹਦੇ ਵਿੱਚ ਜੀ ਐਸ ਸੀ ਸੈਵਨ ਸੀ। ਜੀ ਐਸ ਸੀ ਸੈਵਨ ਉਹ ਵਾਢੀ ਕਰਨ ਤੋਂ ਬਾਅਦ ਪਸ਼ੂ ਰੱਖੇ ਹੋਏ ਨੇ ਉਹਨੇ, ਤਾਂ ਉਹ ਹਰ ਮਹੀਨੇ ਉਹਦੀ ਜਿਹੜੀ ਹੈ ਤੇਲ ਕਢਾਉਂਦਾ ਅਤੇ ਖਲ ਨਾਲ ਖਲ ਘਰੇ ਵਰਤ ਲੈਂਦਾ ਅਤੇ ਤੇਲ ਸਾਰਾ ਉਹ ਮੰਡੀ ਦੇ ਵਿੱਚ ਦੇ ਦਿੰਦਾ। ਉਹ ਜੀ ਐਸ ਸੀ ਸੈਵਨ ਦਾ ਝਾੜ ਘਟੇ ਵਧੇ ਉਹਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੇਲ ਦਾ ਜਿਹੜਾ ਰੇਟ ਹੈ ਉਸ ਹਿਸਾਬ ਨਾਲ ਐਡਜਸਟ ਹੋ ਜਾਂਦਾ ਅਤੇ ਉਹਦਾ ਜਿਹੜਾ ਰੇਟ ਹੈ ਉਹ ਚੱਲ ਜਾਂਦਾ। ਇਸੇ ਤਰੀਕੇ ਨਾਲ ਉਹ ਹਲਦੀ ਲਾਉਂਦਾ ਅਤੇ ਹਲਦੀ ਪੀਸ ਕੇ ਉਹ ਵੀ ਬਾਜ਼ਾਰ ਦੇ ਵਿੱਚ ਵੇਚਦਾ, ਕਿਉਂਕਿ ਉਹਦੀ ਸਾਰੀ ਚੀਜ਼ ਘਰੋਂ ਤਿਆਰ ਹੋ ਰਹੀ ਹੈ ਅਤੇ ਉਹ ਕਿਸਾਨਾਂ ਦੇ ਅਤੇ ਉਹ ਸਾਰੇ ਕਿਸਾਨ ਜਾਂ ਉਹਦੇ ਨਾਲ ਦੇ ਪਿੰਡ ਦੇ ਵਾਸੀ ਉਹ ਤੋਂ ਲੈ ਲੈਂਦੇ ਨੇ। ਅਤੇ ਇਸ ਤਰੀਕੇ ਨਾਲ ਆਪਣੇ ਪ੍ਰੋਸੈਸਿੰਗ ਦਾ ਜਿਹੜਾ ਧੰਦਾ ਉਹਨੂੰ ਨਾਲੋਂ ਨਾਲ ਅਪਣਾ ਰਿਹਾ। ਇਹੀ ਇੱਕ ਵਧੀਆ ਐਗਜ਼ਾਮਪਲ ਹੁੰਦੀ ਹੈ ਕਿ ਜਦੋਂ ਆਪਾਂ ਸਕਸੈਸਫੁਲ ਹੋ ਜਾਈਏ ਤਾਂ ਇੱਕ ਦੇ ਨਾਲ ਕਈ ਤਰ੍ਹਾਂ ਦੇ ਸਹਾਇਕ ਧੰਦਿਆਂ ਨੂੰ ਅਪਣਾ ਸਕਦੇ ਹਾਂ ਤੋਂ ਚੱਲ ਸਕਦੇ ਹਾਂ। ਹੁਣ ਆਪਾਂ ਇੰਨੇ ਸਾਰੇ ਸਹਾਇਕ ਧੰਦਿਆਂ ਦੀ ਗੱਲ ਕੀਤੀ ਹੈ ਤੇ ਇਹ 'ਚੋਂ ਕੋਈ ਵੀ ਮੇਰਾ ਕਿਸਾਨ ਵੀਰ ਅਪਣਾ ਸਕਦਾ। ਅਤੇ ਅੱਜ ਕੱਲ੍ਹ ਦਾ ਯੂਥ ਜਿਹੜਾ ਇੱਧਰ ਉੱਧਰ ਭੱਜਿਆ ਜਾਂਦਾ, ਉਹ ਇਸ ਧੰਦੇ ਨੂੰ ਅਪਣਾ ਕੇ ਚੋਖਾ ਮੁਨਾਫਾ ਕਮਾ ਸਕਦਾ।
ਤਾਂ ਮੈਂ ਫਿਰ ਸਾਰੇ ਕਿਸਾਨ ਭਰਾਵਾਂ ਤੇ ਮੇਰੇ ਜੇ ਖਾਸ ਕਰ ਨੌਜਵਾਨ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਮੈਂ ਕਈ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਤੁਹਾਨੂੰ ਦੱਸੇ ਨੇ, ਜਿਹੜੇ ਪ੍ਰੋਸੈਸਿੰਗ ਜਾਂ ਹੋਰ ਇੰਡਸਟਰੀ, ਈਵਨ ਆਪਾਂ ਸਬਜ਼ੀਆਂ ਜਾਂ ਫਲਾਂ ਤੋਂ ਵੀ ਇਸ ਤਰੀਕੇ ਨਾਲ ਸਹਾਇਕ ਧੰਦੇ ਅਪਣਾ ਸਕਦੇ ਹਾਂ ਕਿ ਉਹ ਅਪਣਾਉਣ ਤੇ ਜਿਹੜਾ ਆਪਦੀ ਆਮਦਨ ਤੇ ਪਰਿਵਾਰ ਦੀ ਆਮਦਨ ਦਾ ਚੋਖਾ ਵਾਧਾ ਕਰਨ ਤੇ ਇਸ ਦੇ ਨਾਲ ਹੀ ਆਪਣੇ ਪਿੰਡ ਤੇ ਆਪਣੀ ਤਰੱਕੀ ਕਰਨ, ਜੋ ਕਿ ਸਾਡੇ ਆਉਣ ਵਾਲੇ ਟਾਈਮ ਦੀ ਜ਼ਰੂਰਤ ਹੈ। ਤੇ ਪੰਜਾਬ ਦੀ ਖਾਸ ਕਰਕੇ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਖੇਤੀ ਤੋਂ ਪਰੇ ਹੁੰਦਾ ਜਾ ਰਿਹਾ ਤੇ ਉਹ ਇਸ ਧੰਦਿਆਂ ਵੱਲ ਅਪਣਾ ਕੇ ਬਾਹਰ ਜਾਣ ਦੇ ਚਸਕੇ ਤੋਂ ਛੱਡ ਕੇ ਤੇ ਆਪਣੇ ਇੱਥੇ ਰਹੇ ਤੇ ਇਹ ਕੰਮ ਅਪਣਾਵੇ।
ਇਹਨਾਂ ਦੇ ਗਾਵਾਂ ਦੀ ਫੀਡ ਦੇ ਵਿੱਚ ਅਸੀਂ ਜ਼ਿਆਦਾਤਰ ਇਹਨਾਂ ਨੂੰ ਹਰਾ ਪੱਠਾ ਤੇ ਸਾਈਲੇਜ ਦਿੰਦੇ ਹਾਂ। ਹਰੇ ਪੱਠੇ ਦੇ ਵਿੱਚ ਬਰਸੀਮ ਤੇ ਰਾਇਕਾ ਤੇ ਸਾਈਲੇਜ ਦੇ ਵਿੱਚ ਮੱਕੀ ਦਾ ਸਾਈਲੇਜ ਸਾਰਾ ਉਹ ਪੂਰੇ ਸਾਲ ਦਾ ਤਿਆਰ ਕਰਦੇ ਹਾਂ ਤੇ ਪੂਰਾ ਸਾਲ ਭਰ ਉਹੀ ਚੱਲਦਾ। ਜੇ ਬਾਕੀ ਜਿੰਨੇ ਹੈਗੇ ਆ ਗਾਂ ਦੇ ਹਿਸਾਬ ਨਾਲ ਉਹਨਾਂ ਨੂੰ ਥੋੜ੍ਹੀ ਬਹੁਤ ਤੂੜੀ ਦਿੰਦੇ ਹਾਂ ਉਹਨਾਂ ਡਰਾਈ ਮੈਟ ਪੂਰਾ ਕਰਨ ਨੂੰ। ਇਸ ਸਮੇਂ ਮੇਰੇ ਕੋਲ ਤਕਰੀਬਨ ਨੱਬੇ ਕੁ ਦੇ ਕਰੀਬ ਐਨੀਮਲ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਛੱਤੀ ਮਿਲਕਿੰਗ ਵਾਲੇ ਆ ਤੇ ਵੀਹ ਕੁ ਡਰਾਈ ਹੈਗੇ ਆ। ਹੀਫਰਾਂ ਰੈਡੀ ਹੋ ਰਹੀਆਂ ਨੇ ਜਿਨ੍ਹਾਂ ਦੀ ਏ ਆਈ ਹੋ ਚੁੱਕੀ ਹੈ, ਪੱਚੀ ਕੁ ਐਨੀਮਲ ਉਹ ਹੈਗੇ ਆ, ਪੱਚੀ ਕੁ ਅੱਗੇ ਕਾਫ ਹੈਗੇ ਆ। ਕਿਸੇ ਵੀ ਫਾਰਮ ਦੇ ਉੱਤੇ ਆਪਾਂ ਦੇਖੀਏ ਪ੍ਰੋਬਲਮਾਂ ਸਾਰੀਆਂ ਸੇਮ ਹੀ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿੱਦਾਂ ਮਸਟਾਈਟਸ ਹੋ ਗਈ, ਲੇਮਨੈਸ ਹੋ ਗਈ, ਆਪਾਂ ਕਿਸੇ ਵੀ ਪ੍ਰੋਬਲਮ ਬਿਲਕੁਲ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ। ਮੈਨੇਜਮੈਂਟ ਨਾਲ, ਉਹਨਾਂ ਦੀ ਫੀਡ ਨਾਲ, ਉਹਨਾਂ ਦੇ ਹਰੇ ਪੱਠੇ ਨਾਲ ਉਹਨੂੰ ਮਿਨੀਮਾਈਜ਼ ਕਰ ਸਕਦੇ ਹਾਂ, ਕਿੰਨਾ ਘੱਟ ਤੋਂ ਘੱਟ ਕਰ ਸਕਦੇ ਹਾਂ, ਇਹੀ ਆਪਣਾ ਪ੍ਰੋਫਿਟ ਆ। ਜਿਸ ਤਰ੍ਹਾਂ ਸਾਡੇ ਕੋਲ ਮਸਟਾਈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ ਤੇ ਹੋਰ ਲੇਮਨੈਸ ਦੀ ਪ੍ਰੋਬਲਮ ਉਹ ਵੀ ਬਹੁਤ ਘੱਟ ਆ, ਕਿਉਂਕਿ ਜਦੋਂ ਓਵਰ ਫੀਡ ਪਾਉਂਦੇ ਹਾਂ ਉਸ ਨਾਲ ਵੀ ਪ੍ਰੋਬਲਮ ਆਉਂਦੀ ਆ। ਹਰ ਇੱਕ ਡੰਗਰ ਦਾ ਨਾਪ ਤੋਲ ਕੇ ਜਿੰਨਾ ਉਹਨੂੰ ਪ੍ਰੋਟੀਨ ਫਾਈਬਰ ਜਿੰਨੀ ਚਾਹੀਦੀ ਆ ਉਨੀ ਦੇਵਾਂਗੇ ਤੇ ਗਾਂ ਦੇ ਵਿੱਚ ਪ੍ਰੋਬਲਮ ਬਹੁਤ ਘੱਟ ਆਉਣੀ ਆ। ਉਸ ਨਾਲ ਗਾਂ ਦੀ ਪ੍ਰੋਡਕਸ਼ਨ ਵੀ ਜਿੰਨੀ ਚਾਹੀਦੀ ਆ ਉਹ ਪ੍ਰੋਪਰ ਰਹਿੰਦੀ ਆ। ਦੇਖੋ, ਜਿਹੜੀ ਐਚ ਐਫ ਬਰੀਡ ਆ ਇਹ ਸਰਦੀ ਦੇ ਵਿੱਚ ਤਾਂ ਨਹੀਂ ਜੋ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆਉਂਦੀ, ਕਿਉਂਕਿ ਸਰਦੀ ਨੂੰ ਇਹ ਚੰਗਾ ਮੰਨਦੀਆਂ ਨੇ। ਬਟ ਜਿਹੜੀ ਸਰਦੀਆਂ ਦੇ ਵਿੱਚ ਡਾਇਰੈਕਟ ਹਵਾ ਚੱਲਦੀ ਆ, ਉਹ ਡਾਇਰੈਕਟ ਹਵਾ ਇਹਨਾਂ ਦੇ ਦੁੱਧ 'ਤੇ ਅਸਰ ਪਾਉਂਦੀ ਆ। ਬੇਸ਼ੱਕ ਦੀ ਗਾਵਾਂ ਬਿਮਾਰ ਨਹੀਂ ਹੁੰਦੀਆਂ, ਪਰ ਅਲਟੀਮੇਟਲੀ ਸਾਡਾ ਜਿਹੜਾ ਦੁੱਧ ਦੇ ਵਿੱਚੋਂ ਪ੍ਰੋਫਿਟ ਹੈ ਉਹ ਘੱਟ ਜਾਂਦਾ। ਉਸ ਲਈ ਅਸੀਂ ਸਾਈਡਾਂ 'ਤੇ ਥੋੜ੍ਹਾ ਬਹੁਤਾ ਡਾਇਰੈਕਟ ਹਵਾ ਨਾ ਲੱਗੇ ਉਸ ਤੋਂ ਕਾਗਜ਼ ਲਗਾ ਦਿੰਦੇ ਹਾਂ ਅਤੇ ਉਹ ਸਰਦੀਆਂ ਦੇ ਵਿੱਚ ਸਿਰਫ ਇੰਨੇ ਨਾਲ ਹੀ ਸਰ ਜਾਂਦਾ। ਵੈਸੇ ਖੁੱਲ੍ਹੀਆਂ ਨੇ, ਉਹ ਆਪਣੇ ਆਪ ਹੀ ਕੰਫਰਟੇਬਲ ਹੋ ਕੇ ਬੈਠਦੀਆਂ ਨੇ। ਗਰਮੀਆਂ ਦੇ ਵਿੱਚ ਐਚ ਐਫ ਗਾਵਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਆ, ਕਿਉਂਕਿ ਇਹ ਠੰਡੇ ਏਰੀਏ ਦੇ ਜਾਨਵਰ ਨੇ ਅਤੇ ਉਸ ਨਾਲ ਇਹ ਗਰਮੀ ਜ਼ਿਆਦਾ ਮੰਨਦੇ ਨੇ। ਗਰਮੀ ਦੇ ਵਿੱਚ ਇਹਨਾਂ ਨੂੰ ਜਿਸ ਤਰ੍ਹਾਂ ਹੁਣ ਸ਼ਾਵਰ ਚੱਲ ਰਹੇ ਆ, ਇਹਨਾਂ ਨੂੰ ਸ਼ਾਵਰ ਛੱਡਦੇ ਆ, ਹਰ ਤਿੰਨ ਘੰਟੇ ਬਾਅਦ ਵੀਹ ਪੱਚੀ ਮਿੰਟ ਸ਼ਾਵਰ ਛੱਡਣੇ ਆ। ਉਸ ਤੋਂ ਬਿਨਾਂ ਫੋਗਰ ਅਤੇ ਟਾਈਮਰ ਲੱਗਿਆ ਹੋਇਆ, ਫੋਗਰ ਆਪਣੇ ਆਪ ਚੱਲਦੇ ਆ, ਬੰਦ ਹੋ ਜਾਂਦੇ ਆ ਅਤੇ ਫੈਨ ਪੱਕੇ ਚੱਲਣੇ ਆ ਜਿੰਨਾ ਚਿਰ ਗਰਮੀਆਂ ਨੇ। ਡੇਅਰੀ ਦਾ ਕਿੱਤਾ ਇਸ ਤਰ੍ਹਾਂ ਦਾ ਵੀ ਇਹ ਨੌਲੇਜ ਤੋਂ ਬਿਨਾਂ ਨਹੀਂ ਚੱਲਦਾ। ਜੇ ਅਸੀਂ ਇਕੱਲਾ ਕੰਪਨੀਆਂ ਦੇ ਸਿਰ 'ਤੇ ਰਹਿ ਜਾਂਗੇ, ਉਹਨਾਂ ਨੇ ਪ੍ਰੋਡਕਟ ਵੇਚਣੇ ਆ, ਉਹ ਸਾਨੂੰ ਆਉਣਗੇ, ਪ੍ਰੋਡਕਟ ਵੇਚ ਜਾਣਗੇ। ਇਸ ਲਈ ਜਿੰਨੀ ਵੀ ਨੌਲੇਜ ਹੋ ਸਕਦੀ ਆ, ਨੌਲੇਜ ਲੈਣ ਲਈ ਸਾਡੇ ਕੋਲ ਯੂਨੀਵਰਸਿਟੀ ਹੈਗੀ ਆ, ਗੜਵਾਸੂ ਹੈਗਾ, ਉੱਥੋਂ ਲੈ ਸਕਦੇ ਆ। ਜਿਸ ਤਰ੍ਹਾਂ ਨੌਜਵਾਨ ਅੱਜ ਕੱਲ੍ਹ ਨੇ, ਉਹ ਵੀ ਇਸ ਕਿੱਤੇ ਵੱਲ ਜੁੜ ਕੇ ਇਸ ਤੋਂ ਬਹੁਤ ਪ੍ਰੋਫਿਟ ਲੈ ਸਕਦੇ ਨੇ, ਬਟ ਇਸ ਦੀ ਨੌਲੇਜ ਅਤੇ ਇਸ ਦਾ ਸਮਾਨ ਜੋ ਇਕਵਿਪਮੈਂਟ ਨੇ, ਉਹ ਜ਼ਰੂਰੀ ਨੇ। ਇਹ ਕਿੱਤਾ ਜੋ ਕਰ ਰਹੇ ਹਾਂ ਅਸੀਂ ਡੇਅਰੀ ਫਾਰਮਿੰਗ ਦਾ, ਇਹ ਅਸੀਂ ਆਪਣੇ ਪ੍ਰੋਫਿਟ ਲਈ ਕਰ ਰਹੇ ਹਾਂ। ਪਿੱਛੇ ਜੇ ਅਸੀਂ ਮਿਲਕਿੰਗ ਦੇ ਵਿੱਚ ਗਾਵਾਂ ਲਾਈਆਂ ਸੀਆਂ, ਉੱਥੋਂ ਸਾਨੂੰ ਉਹਨਾਂ ਨੇ ਸਨਮਾਨ ਕੀਤਾ। ਅਸੀਂ ਸਾਈਲੇਜ ਲਈ ਪਿੱਟ ਬਣਾਏ ਸੀਗੇ। ਅਸੀਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਨਾਲ ਜੁੜੇ ਹੋਏ ਹਾਂ ਅਤੇ ਉਸ ਤੋਂ ਅਸੀਂ ਸਿੱਖਿਆ ਲੈ ਕੇ ਜੋ ਵੀ ਨੌਲੇਜ ਆ ਉਹਨਾਂ ਤੋਂ ਲੈ ਕੇ ਅੱਗੇ ਇਸ ਦਾ ਕਿੱਤੇ ਵੱਲ ਤੁਰੇ ਹੋਏ ਹਾਂ। ਜਿਸ ਤਰ੍ਹਾਂ ਫੀਡ ਦੀ ਨਿਊਟ੍ਰੀਸ਼ਨ ਦੀ ਕੋਈ ਵੀ ਗੱਲ ਹੋਵੇ, ਉਹ ਡਾਕਟਰ ਸਾਹਿਬ ਨਾਲ ਡਿਸਕਸ ਕਰਕੇ ਅਤੇ ਉਹ ਉਸ ਤਰ੍ਹਾਂ ਫੀਡ ਦੀ ਚੇਂਜ ਕਰਦੇ ਹਾਂ, ਜਿਸ ਤਰ੍ਹਾਂ ਮੌਸਮ ਹੁੰਦਾ, ਜਾਂ ਕੋਈ ਵੀ ਪੱਠਿਆਂ ਦੀ ਪ੍ਰੋਬਲਮ ਹੋਵੇ ਅਤੇ ਕੋਈ ਨਵੇਂ ਪੱਠੇ ਬੀਜਣੇ ਹੋਣ, ਉਹ ਡਾਕਟਰ ਸਾਹਿਬ ਨਾਲ ਸਲਾਹ ਕਰਕੇ ਅਤੇ ਅੱਗੇ ਬੀਜਦੇ ਹਾਂ ਤਾਂ ਕਿ ਸਾਨੂੰ ਉਸ ਚੀਜ਼ ਦੇ ਵਿੱਚ ਪ੍ਰੋਫਿਟ ਹੋ ਹੋ ਸਕੇ। ਬਾਕੀ ਜਿਸ ਤਰ੍ਹਾਂ ਕੋਈ ਮੈਡੀਸਨ ਦੀ ਸਾਨੂੰ ਪ੍ਰੋਬਲਮ ਆਉਂਦੀ ਆ ਕਿਸੇ ਗਾਂ ਦੀ, ਕੋਈ ਜ਼ਿਆਦਾ ਹੀ ਸੀਰੀਅਸ ਹੁੰਦੀ ਆ, ਉਹ ਅਸੀਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਉੱਥੇ ਲਿਜਾ ਕੇ ਵੀ ਐਨੀਮਲ ਦਿਖਾਉਂਦੇ ਹਾਂ ਅਤੇ ਉੱਥੋਂ ਟਰੀਟ ਕਰਵਾਉਂਦੇ ਹਾਂ। ਜੋ ਸਾਡਾ ਦੁੱਧ ਦਾ ਹੈਗਾ, ਅਸੀਂ ਦੁੱਧ ਦੀ ਚੁਆਈ ਕਰਕੇ ਇੱਥੇ ਰੱਖ ਲੈਂਦੇ ਹਾਂ। ਸਾਡਾ ਸਾਰਾ ਦੁੱਧ ਮਿਲਕ ਪਲਾਂਟ ਲੁਧਿਆਣਾ ਜਾਂਦਾ ਅਤੇ ਸਾਨੂੰ ਉਸਦੀ ਸਾਡੇ ਖਾਤੇ ਵਿੱਚ ਪੇਮੈਂਟ ਆ ਜਾਂਦੀ ਆ। ਜਿਹੜੇ ਵੀ ਮੇਰੇ ਵੀਰ ਡੇਅਰੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਆ, ਉਹਨਾਂ ਲਈ ਇੱਕ ਇਹ ਗੱਲ ਆ ਵੀ ਇਸ ਕੰਮ ਨੂੰ ਲਗਨ ਨਾਲ ਅਤੇ ਨੌਲੇਜ ਨਾਲ ਕੀਤਾ ਜਾਵੇ। ਕੰਮ ਬੇਸ਼ੱਕ ਦੀ ਬਹੁਤ ਜ਼ਿਆਦਾ, ਜਿਸ ਤਰ੍ਹਾਂ ਆਪਾਂ ਇੱਕ ਟਰੈਂਡ ਚੱਲ ਰਿਹਾ ਨਾ ਵੀ ਬਾਹਰ ਜਾਣ ਦਾ, ਜਿਸ ਤਰ੍ਹਾਂ ਬਾਹਰ ਜਾ ਕੇ ਪੂਰਾ ਕੰਮ ਆ, ਡੇਅਰੀ ਫਾਰਮ ਦਾ ਵੀ ਕੰਮ ਵੀ ਉਨਾ ਹੀ ਆ। ਜੇ ਇਸ ਨੂੰ ਲਗਨ ਨਾਲ ਕਰਦੇ ਹਾਂ ਤਾਂ ਪ੍ਰੋਫਿਟ ਵੀ ਉਸੇ ਤਰ੍ਹਾਂ ਹੀ ਹੈ। ਜਿਸ ਤਰ੍ਹਾਂ ਕੋਈ ਬਾਹਰ ਬੰਦਾ ਗਿਆ ਹੋਇਆ, ਪ੍ਰੋਫਿਟ ਵੀ ਉਨਾ ਹੀ ਆ ਅਤੇ ਕੰਮ ਵੀ ਬਹੁਤ ਜ਼ਿਆਦਾ।